A B C Punjab ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮਹੱਤਵਪੂਰਨ ਮੁੱਦੇ ਤੇ ਗੱਲਬਾਤ ਕਰਾਂਗੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਤੇ ਸਜ਼ਾ ਸੁਣਾਈ ਗਈ ਆ, ਉਹਦਾ ਸੰਦਰਭ ਕੀ ਆ ਤੇ ਉਹਦੇ ਨਾਲ ਕੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ 'ਚ ਕਿੰਨਾ ਨਫਾ ਤੇ ਕਿੰਨਾ ਨੁਕਸਾਨ ਹੋਵੇਗਾ, ਤੇ ਜੋ ਅੱਜ ਸਜ਼ਾ ਸੁਣਾਈ ਗਈ ਹੈ, ਕੀ ਇਹ ਧਾਰਮਿਕ ਸਜ਼ਾ ਦੇ ਨਾਲ ਨਾਲ ਰਾਜਸੀ ਸਜ਼ਾ ਵੀ ਹੈ ਔਰ ਕੀ ਵਾਕਈ ਵੱਡੀ ਸਜ਼ਾ ਦਿੱਤੀ ਗਈ ਹੈ? ਅੱਜ ਦੇ ਪੂਰੇ ਐਪੀਸੋਡ ਨੂੰ ਸਮਝਣ ਦਾ ਯਤਨ ਕਰਾਂਗੇ। ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਤੇ ਲੇਖਕ ਜਗਤਾਰ ਸਿੰਘ ਹੁਣੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਈ, ਬਹੁਤ ਬਹੁਤ ਸਵਾਗਤ ਹੈ।
Thank you.
ਅੱਜ ਦੇ ਫੈਸਲੇ ਨੂੰ ਕਿੰਨਾ ਕੀ ਇਤਿਹਾਸਕ ਮੰਨਿਆ ਜਾ ਸਕਦਾ ਤੇ ਕਿੰਨਾ ਕੀ ਵੱਡਾ ਫੈਸਲਾ ਮੰਨਿਆ ਜਾ ਸਕਦਾ?
ਪਿਛਲੇ ਸੌ ਸਾਲ ਦੇ ਇਤਿਹਾਸ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਇਹ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਹੈ।
ਜੀ ਜੀ
ਅਕਾਲੀ ਦਲ ਦਾ ਸੌ ਸਾਲ ਦਾ ਇਤਿਹਾਸ ਮੈਂ ਗੱਲ ਕਰਦਾ, ਜਦੋਂ ਸੌ ਸਾਲ ਦੀ ਗੱਲ ਕਰਦੇ ਹਾਂ ਨਾ, ਅਕਾਲੀ ਦਲ ਤੇ ਐਸਜੀਪੀਸੀ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਅਹਿਮ ਇਹ ਮੋੜ ਸੀ।
ਬਿਲਕੁਲ ਜੀ, ਜੀ ਜੀ
ਤੇ ਅੱਜ ਪਿਛਲੇ ਵੀਹ ਪੱਚੀ ਸਾਲ ਵਿੱਚ ਜਿਹੜੀਆਂ ਸੰਸਥਾਵਾਂ ਰੁੜੀਆਂ ਸੀਗੀਆਂ, ਖਾਸ ਕਰ ਅਕਾਲ ਤਖਤ, ਉਹਦੀ ਆਨ ਤੇ ਸ਼ਾਨ ਮੁੜ ਬਹਾਲ ਹੋਈ ਹੈ।
ਜੀ ਜੀ ਜੀ
ਮੈਨੂੰ ਮੇਰੇ ਵਾਸਤੇ ਇਹ ਸਭ ਤੋਂ ਅਹਿਮ ਇਹਦਾ ਆਸਪੈਕਟ ਹੈ।
ਜੀ
ਬਾਕੀ ਗੱਲਾਂ ਤਾਂ ਜਿਹੜੀ ਤੁਸੀਂ ਸਜ਼ਾ ਦੇ ਮੈਂ ਸਜ਼ਾ ਨਹੀਂ ਕਹਾ, ਤਨਖਾਹ ਲੱਗੀ ਸਾਰਿਆਂ ਨੂੰ।
ਜੀ ਤਨਖਾਹ ਲੱਗੀ
ਤੇ ਜਿਹੜੀ ਜੋ ਕੁਛ ਵਾਪਰਿਆ ਸਿੱਖ ਡੋਮੇਨ ਦੇ ਵਿੱਚ ਤੇ ਉਹਦੇ ਜਿਹੜੇ ਅਸਰ ਸੀਗੇ ਤੇ ਜਿਸ ਪਾਸੇ ਉਹ ਸਿੱਖ ਨਦੀ ਵਹਿ ਰਹੀ ਸੀਗੀ, ਉਹਦੇ ਮੋੜ ਉਹ ਉਹਦੇ ਮੁਹਾਨ ਦੇ ਵਿੱਚ ਇੱਕ ਨਵਾਂ ਮੋੜ ਆਇਆ।
ਜੀ, ਜੀ
ਹੁਣ ਇਹ ਕਿਸ ਪਾਸੇ ਸਾਰੀ ਸਿਆਸਤ ਤੁਰੇਗੀ, ਗੱਲ ਕਿ ਫਿਊਚਰ ਦੇਖਣ ਦੀ ਹੈ। ਇੱਕ ਚੈਪਟਰ ਅਕਾਲੀ ਸਿਆਸਤ ਦਾ ਜਿਹੜਾ ਨਿਘਾਰ ਨਾਲ ਜੁੜਿਆ ਹੋਇਆ, ਜਿਹੜੀ ਸਿਆਸਤ ਜਿਹਨੇ ਅਕਾਲੀ ਦਲ ਨੂੰ ਨੈਗੇਟਿਵ ਸਿਆਸਤ 'ਚ ਬਦਲਤਾ, ਲੋਕਾਂ ਤੋਂ ਪਾਸੇ ਕਰਤਾ, ਉਹਦਾ ਅੱਜ ਅੰਤ ਹੋਇਆ।
ਜੀ ਜੀ
ਤੇ ਇਹ ਕੀ ਹੁਣ ਪਾਰਟੀ ਅੱਗੇ ਰਿਵਾਈਵ ਹੋਏਗੀ, ਗੱਲ ਦੇਖਣ ਵਾਲੀ ਹੈ।
ਜੀ।
ਸੋ ਇੱਥੋਂ ਆਪਾਂ ਸ਼ੁਰੂ ਕਰ ਸਕਦੇ ਹਾਂ ਸਾਰੀ ਗੱਲ।
ਅੱਛਾ, ਅਗਰ ਇਤਿਹਾਸਕ ਪਰਪੇਖ ਸਮਝਣਾ ਹੋਵੇ ਤੇ ਤੁਹਾਨੂੰ ਲੱਗਦਾ ਹੈ ਕਿ ਉੱਨੀ ਸੌ ਪੱਚੀ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਨੀ ਸੌ ਵੀਹ ਚ ਸ਼੍ਰੋਮਣੀ ਅਕਾਲੀ ਦਲ?
ਨਹੀਂ, ਮੈਂ ਥੋੜ੍ਹਾ ਜਿਹਾ ਤੁਹਾਨੂੰ ਠੀਕ ਕਰ ਦਿਆਂ।
ਜੀ।
ਉੱਨੀ ਸੌ ਵੀਹ 'ਚ ਚੌਦਾਂ ਆਪਣੇ ਪੰਦਰਾਂ ਤੇ ਚੌਦਾਂ ਤੇ ਪੰਦਰਾਂ ਨਵੰਬਰ ਉੱਨੀ ਸੌ ਵੀਹ, ਇਹ ਦੋ ਦਿਨ ਦੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਆਪਣੇ ਸ਼੍ਰੋਮਣੀ ਕਮੇਟੀ ਬਣਦੀ ਹੈ,
ਜੀ ਜੀ
ਜਾਂ ਪੰਦਰਾਂ ਜਾਂ ਸੋਲਾਂ, ਪੰਦਰਾਂ ਸੌ ਸੋਲਾਂ ਨਵੰਬਰ ਹੈ, ਹਾਂ ਪੰਦਰਾਂ ਸੋਲਾਂ।
ਜੀ।
ਤੇ ਇਹ ਕਮੇਟੀ ਅਕਾਲ ਇਹ ਅਕਾਲ ਤਖਤ ਤੇ ਇੱਕ ਗੈਦਰਿੰਗ ਹੁੰਦੀ ਹੈ, ਕੋਈ ਨੁਮਾਇੰਦਾ ਗੈਦਰਿੰਗ ਸੀ, ਦਸ ਕੁ ਹਜ਼ਾਰ ਬੰਦਾ ਇਕੱਠਾ ਹੋਇਆ ਸੀ।
ਜੀ
ਈਵਨ ਮਤ ਸਿੱਖ ਰੈਜੀਮੈਂਟਸ ਦੇ ਵਿੱਚੋਂ ਨੁਮਾਇੰਦੇ ਬੁਲਾਏ ਗਏ ਸੀਗੇ, ਆਪਣੇ ਖਾਲਸਾ ਸਕੂਲ, ਖਾਲਸਾ ਕਾਲਜ, ਗੁਰਦੁਆਰੇ, ਇਹ ਸਾਰੀਆਂ ਕਮੇਟੀਆਂ ਤੋਂ ਨੁਮਾਇੰਦੇ ਬੁਲਾ ਦਸ ਹਜ਼ਾਰ ਇਨਵੀਟੇਸ਼ਨ ਗਏ ਸੀਗੇ ਤੇ ਬਹੁਤ ਲੋਕ ਆਏ ਸੀਗੇ।
ਜੀ
ਉਹਦੇ ਵਿੱਚੋਂ ਫਿਰ ਇੱਕ ਕਮੇਟੀ ਬਣੀ ਸੀਗੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹਨੇ ਫਿਰ ਆਪਣੀ ਇੱਕ ਵਲੰਟੀਅਰ ਫੋਰਸ, S G P C ਦੇ ਫੈਸਲੇ ਲਾਗੂ ਕਰਾਉਣ ਵਾਸਤੇ ਉਹਨਾਂ ਨੇ ਅੱਗੇ ਅਕਾਲੀ ਦਲ ਬਣਾਇਆ ਚੌਦਾਂ ਦਸੰਬਰ ਉੱਨੀ ਸੌ ਵੀਹ ਅਕਾਲ ਤਖਤ ਤੇ ਹੀ।
ਉੱਨੀ ਸੌ ਵੀਹ
ਜਿਹੜੀ ਤੁਸੀਂ ਉੱਨੀ ਸੌ ਪੱਚੀ ਦੀ ਗੱਲ ਕਰਦੇ ਹੋ ਨਾ, ਉਹ ਜਦੋਂ ਐਕਟ ਬਣਿਆ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ,
ਉਹ ਐਕਟ ਬਣਦਾ ਹੈ, ਐਕਟ ਸਿੱਖ ਬਣਦਾ। ਮਤਲਬ ਇਹ ਜਿਹੜੇ ਆਪਣੇ ਇੱਕ ਸਦੀ ਤੋਂ ਵੱਧ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਅੱਜ ਸਜ਼ਾ ਸੁਣਾਈ ਗਈ ਆ, ਇਸ ਤੋਂ ਪਹਿਲਾਂ ਐਡੀ ਲਾਰਜ ਸਕੇਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਨਹੀਂ ਗਿਆ।
ਨਹੀਂ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੈ ਕਿ ਵਰਚੁਅਲੀ ਐਂਟਾਇਰ ਲੀਡਰਸ਼ਿਪ,
ਮਤਲਬ ਅੱਜ ਕਹਿ ਸਕਦੇ ਕਿ ਅਕਾਲੀ ਦਲ ਦੇ ਦਾਗੀ ਤੇ ਬਾਗੀ ਦੋਨੇ ਤਨਖਾਹੀਆ ਕਰਾਰ ਦਿੱਤੇ ਗਏ ਨੇ,
ਇਸ ਜਿੰਨੇ ਸੀ ਸਾਰੇ ਦਾਗੀ ਹੋ ਗਏ ਅੱਜ। ਆਪਾਂ ਇੱਕ ਲਫ਼ਜ਼ ਵਰਤ ਲਈਏ, ਜਿਹੜੇ ਹੁਣ ਸਾਰੇ ਦਾਗੀ ਹੈ।
ਨਾ ਨਾ ਬਾਗੀ ਨਾ ਦਾਗੀ, ਸਾਰੇ ਦਾਗੀ ਹੋ ਗਏ ਨੇ। ਜੀ
ਇਹ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਵਾਪਰਿਆ ਕਿ ਸਾਰੀ ਹੀ ਲੀਡਰਸ਼ਿਪ ਜਿਹੜੀ ਸੀਨੀਅਰ ਹੈਗੀ ਹੈ, ਉਹ ਸਾਰੀ ਹੀ ਦਾਗੀ ਕਰਾਰ ਦਿੱਤੀ ਗਈ। ਸੋ ਇਸ ਕਰਕੇ ਮੇਰੇ ਖਿਆਲ 'ਚ ਇਹ ਸਭ ਤੋਂ ਵੱਡੀ ਘਟਨਾ ਹੈ। ਜਿਹੜੀ ਤੁਸੀਂ ਗੱਲ ਕੀਤੀ ਵੀ ਇਹ ਸਿਆਸੀ ਸਜ਼ਾ ਲਾਈ ਜਾ ਸਕਦੀ ਹੈ ਜਾਂ ਸਿਆਸੀ ਤਨਖਾਹ ਹੋ ਸਕਦੀ ਹੈ ਕਿ ਨਹੀਂ, ਮੈਂ ਸਿਰਫ ਇੱਕ ਐਗਜ਼ਾਮਪਲ ਦੇਵਾਂਗਾ।
ਜੀ
ਮਹਾਰਾਜਾ ਰਣਜੀਤ ਸਿੰਘ ਨੂੰ ਕੋੜੇ ਮਾਰਨ ਦੀ ਸਜ਼ਾ ਦਿੱਤੀ ਗਈ ਸੀਗੀ, ਉਹ ਧਾਰਮਿਕ ਸਜ਼ਾ ਨਹੀਂ ਸੀ,
ਜੀ ਉਹ ਸਿਆਸੀ ਸਜ਼ਾ ਹੈ।
ਉਹ ਸਿਆਸੀ ਸਜ਼ਾ ਸੀ। ਸੋ ਇਤਿਹਾਸ ਦੇ ਵਿੱਚ ਹਰ ਤਰ੍ਹਾਂ ਦੀ ਐਗਜ਼ਾਮਪਲ ਤੁਹਾਨੂੰ ਮਿਲਦੀ ਹੈ ਵਾਰ-ਵਾਰ।
ਪਰ ਜੇ ਸੁਖਬੀਰ ਸਿੰਘ ਬਾਦਲ ਦਾ ਕਹਿੰਦੇ ਅਸਤੀਫਾ ਪ੍ਰਵਾਨ ਕਰੋ ਤੇ ਉਹ ਵੀ ਸਿਆਸੀ ਸਜ਼ਾ ਹੋਗੀ।
ਮੈਂ ਉਹ ਤਾਂ ਬੜੀ ਛੋਟੀ ਜਿਹੀ ਗੱਲ ਹੈ ਅਸਤੀਫਾ ਪ੍ਰਵਾਨ ਕਰਨਾ ਤਾਂ।
ਜੀ
ਜਿਹੜੀ ਗੱਲ ਮੈਨੂੰ ਵੱਡੀ ਲੱਗਦੀ ਹੈ, ਚਲ ਮੈਂ ਉਹ ਤੇ ਵੱਡੀ ਗੱਲ ਤੇ ਬਾਅਦ ਚ ਆਉਂਦਾ, ਪਹਿਲਾਂ ਤੁਹਾਡੇ ਇਹਦਾ ਮੈਂ ਜਵਾਬ ਦਿੰਦਾ।
ਹੂੰ ਹੂੰ ਹੂੰ
ਚਾਹੀਦਾ ਤਾਂ ਇਹ ਸੀਗਾ, ਜਦੋਂ ਸੁਖਬੀਰ ਜੀ ਨੇ ਅਸਤੀਫਾ ਦਿੱਤਾ ਸੀਗਾ ਤੇ ਜਦੋਂ ਇਹਨਾਂ ਦੀ ਵਰਕਿੰਗ ਕਮੇਟੀ ਨੇ ਕਹਿਤਾ ਵੀ ਅਸੀਂ ਨਾ ਐਕਸੈਪਟ ਕਰਦੇ ਨਾ ਰਿਜੈਕਟ ਕਰਦੇ, ਸਟੇਟਸ ਕੋ ਰੱਖਤਾ, ਉਹ ਵਰਚੁਅਲੀ ਚੈਲੰਜ ਸੀ ਅਕਾਲ ਤਖਤ ਦੀ ਅਥਾਰਟੀ ਨੂੰ ਅਕਾਲੀ ਦਲ ਵੱਲੋਂ।
ਜੀ
ਉਹ ਟਕਰਾਅ ਫਿਰ ਆ ਗਿਆ। ਮਤਲਬ ਇਹਨਾਂ ਨੇ ਇਹਨਾਂ ਨੂੰ ਸਮਝ ਨਹੀਂ ਆਈ ਵੀ ਜੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਬੰਦੇ ਨੂੰ ਤੇ ਇਹਦਾ ਮਤਲਬ ਕੀ ਹੁੰਦਾ। ਹੁਣ ਵੀ ਜਦੋਂ ਤੀਜੀ ਚਿੱਠੀ ਲਿਖੀ ਸੀਗੀ ਸੁਖਬੀਰ ਨੇ ਅਕਾਲ ਤਖਤ ਨੂੰ, ਉਸ ਦਿਨ ਉਹ ਸੁਰਖਰੂ ਹੋ ਕੇ ਜਾਂਦਾ ਪੂਰਾ। ਅੱਜ ਜਦੋਂ ਪੇਸ਼ ਹੋਇਆ ਸੀ ਨਾ, ਉਹ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਪੇਸ਼ ਨਾ ਹੁੰਦਾ,
ਜੀ
ਐਕਸ ਪ੍ਰੈਜ਼ੀਡੈਂਟ ਦੇ ਤੌਰ ਤੇ ਪੇਸ਼ ਹੁੰਦਾ। ਫਿਰ ਇਹ ਅਕਾਲ ਤਖਤ ਨੂੰ ਕਹਿਣ ਦੀ ਲੋੜ ਨਹੀਂ ਸੀ ਪੈਣੀ ਕਿ ਇਹਦਾ ਅਸਤੀਫਾ ਪ੍ਰਵਾਨ ਕਰੋ।
ਮਤਲਬ ਸੁਖਬੀਰ ਸਿੰਘ ਦੀਆਂ ਉਹ ਖੁਦ
ਇਹ ਮਤਲਬ ਹੁਣ ਮੈਂ ਗੱਲ ਕਹਿਣਾ ਹੁੰਦਾ, ਮੈਂ ਤੁਹਾਨੂੰ ਵਿੱਚੇ ਕੱਟਤਾ ਬਈ ਬੜਾ ਕਮਾਲ ਦਾ ਇਤਿਹਾਸ ਹੈ ਅਕਾਲੀ ਦਲ ਦਾ।
ਹੂੰ ਹੂੰ ਜੀ
ਸ਼ਾਨਾਮਤੀ ਪਾਰਟੀ, ਸ਼ਾਨਾਮਤੀ ਪਾਰਟੀ ਦੇ ਪ੍ਰਧਾਨ ਅਕਸਰ ਜਲੀਲ ਹੋ ਕੇ ਨਿਕਲੇ ਆ,
ਜੀ
ਤੇ ਹੁਣ ਜਿਹੜੇ ਇਹ ਪਿਛਲੇ ਦੋ ਪ੍ਰਧਾਨ ਨਿਕਲੇ ਆ, ਇਹਦਾ ਬਿਲਕੁਲ ਸਿਰਾ ਹੋ ਗਿਆ।
ਇਹ ਅੱਜ ਹੁਣ ਅਸਤੀਫਾ ਵਰਚੁਅਲੀ ਲਿਆ ਅਕਾਲ ਤਖਤ ਨੇ, ਪਹਿਲਾਂ ਆਪ ਦੇਣਾ ਸੀ,
ਬਿਲਕੁਲ ਪਹਿਲਾਂ ਆਪ ਦੇਣਾ ਸੀ।
ਹੁਣ ਜਲੀਲ ਹੋ ਗਏ ਨਾ ਨਾਲ, ਜੇ ਆਪ ਦਿੱਤਾ ਹੁੰਦਾ ਫਿਰ ਜਲਾਲਤ ਨਹੀਂ ਸੀ ਹੁੰਦੀ, ਫਿਰ ਤੁਸੀਂ ਆਪਣੇ ਸਿਰ ਉੱਚਾ ਕਰਕੇ ਥੋੜ੍ਹਾ ਜਿਹਾ ਜਾਣਾ ਸੀਗਾ।
ਬਿਲ ਮਤਲਬ ਸੁਖਬੀਰ ਸਿੰਘ ਬਾਦਲ ਨੂੰ ਜਲੀਲ ਕਰਨ ਦੇ ਪਿੱਛੇ ਉਹਨਾਂ ਦੇ ਸਾਥੀਆਂ ਦਾ ਵੀ ਬਥੇਰਾ ਹੱਥ ਹੈ, ਜਿਨ੍ਹਾਂ ਨੇ ਪ੍ਰਵਾਹ ਨਹੀਂ ਕੀਤਾ।
ਨਹੀਂ, ਉਹਨਾਂ ਨੇ ਕਰਵਾਇਆ ਨਹੀਂ।
ਹੂੰ।
ਬੰਦਾ ਆਪਣੀ ਕੰਪਨੀ ਆਪ ਚੂਜ਼ ਕਰਦਾ ਹੁੰਦਾ, ਜੋ ਉੱਤੋਂ ਡਾਇਰੈਕਸ਼ਨ ਆਈ। ਇਹ ਤਾਂ ਨੋਮੀਨੇਟਡ ਲੋਕ ਸਾਰੇ ਨਾ ਬਹੁਤੇ, ਤਾਂ ਇਹਨਾਂ ਤੇ ਇੰਨੀ ਹਿੰਮਤ ਹੈ ਹੀ ਨਹੀਂ ਸੀ ਸੁਖਬੀਰ ਦੇ ਕਿਸੇ ਫੈਸਲੇ ਦੇ ਉਲਟ ਜਾ ਸਕਦੇ ਹੋਣ। ਇਹੀ ਤਾਂ ਦੁਖਾਂਤ ਹੈ ਸਾਰੀ ਗੱਲ ਦਾ।
ਅੱਛਾ, ਤੁਸੀਂ ਕਿਹਾ ਕਿ ਹੁਣ ਸਮੁੱਚਾ ਅਕਾਲੀ ਦਲ ਦਾਗੀ ਹੋ ਗਿਆ, ਸਾਡੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ, ਸਟੇਟ ਲੀਡਰਸ਼ਿਪ ਆ, ਉਹ ਸਾਰੀ ਦਾਗੀ ਹੋ ਗਈ ਆ, ਤੇ ਕੀ ਪੰਥ ਜਾਂ ਕੌਮ ਉਹਨਾਂ ਤੇ ਮੁੜ ਭਰੋਸਾ ਕਰੇਗੀ ਦਾਗੀਆਂ ਤੇ?
ਇਤਿਹਾਸ ਇਹ ਹੈ ਕਿ ਜਿਹਨੂੰ ਇੱਕ ਵਾਰੀ ਤਨਖਾਹ ਲੱਗ ਗਈ ਉਹ ਮੁੜ ਕੇ ਕਦੇ ਰਿਵਾਈਵ ਹੋਇਆ ਹੀ ਨਹੀਂ। ਹੁਣ ਤਾਂ ਸਾਰੀ ਹੋਈ ਹੈ ਨਾ, ਹੁਣ ਹੁਣ ਸਮੱਸਿਆ ਇਹ ਬਣ ਗਈ, ਹੁਣ ਸਾਰੀ ਹੀ ਲੀਡਰਸ਼ਿਪ ਦਾਗੀ ਹੋ ਗਈ।
ਸਾਰੀ
ਇੱਕ ਤਾਂ ਲੀਡਰਸ਼ਿਪ ਦਾਗੀ ਹੋ ਗਈ।
ਜੀ।
ਹੁਣ ਜਿਹੜੀ ਮੈਂ ਉਸ ਤੋਂ ਅਗਲੀ ਗੱਲ ਕਰਨ ਲੱਗਿਆ, ਜਿਹੜੀ ਮੈਂ ਕਹਿੰਦਾ ਸਭ ਤੋਂ ਵੱਡੀ ਗੱਲ, ਮੇਰੇ ਵਾਸਤੇ ਗੱਲਾਂ ਛੋਟੀਆਂ,
ਹੂੰ
ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਪੰਥ ਰਤਨ ਵਾਪਸ ਹੋਣਾ, ਇਹ ਸਭ ਤੋਂ ਅਹਿਮ ਅੱਜ ਦਾ ਫੈਸਲਾ ਹੈ।
ਜੀ ਜੀ
ਸੁਖਬੀਰ ਸਿੰਘ ਬਾਰੇ ਫੈਸਲਾ ਮੈਨੂੰ ਮੈਂ ਉਹ ਓਨਾ ਅਹਿਮ ਨਹੀਂ ਮੰਨਦਾ।
ਜੀ।
ਅਕਾਲੀ ਦਲ ਦਾ ਜਿਹੜਾ ਤੀਹ ਚਾਲੀ ਸਾਲ ਦਾ ਇਤਿਹਾਸ ਹੈ ਨਾ, ਉਹ ਤੇ ਲਕੀਰ ਵੱਜ ਗਈ ਅੱਜ, ਕਿਉਂਕਿ ਉਹ ਇਤਿਹਾਸ ਸਾਰਾ ਪ੍ਰਕਾਸ਼ ਸਿੰਘ ਬਾਦਲ ਨਾਲ ਜੁੜਿਆ ਹੋਇਆ, ਦੋ ਬੰਦਿਆਂ ਨਾਲ, ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ,
ਜੀ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਕਹਿ ਰਹੇ ਤੁਸੀਂ ਜੀ।
ਉੱਨੀ ਸੌ ਛਿਆਨਵੇਂ ਤੋਂ ਲੈ ਕੇ, ਤੇ ਉਹ ਤੇ ਸਾਰੇ ਤੇ ਅੱਜ ਕਾਲੀ ਸ਼ਾਹੀ ਫਿਰ ਗਈ ਉਸ ਇਤਿਹਾਸ ਤੇ।
ਮਤਲਬ ਮਰਨੋਂ ਉਪਰੰਤ ਖਿਤਾਬ ਦਿੱਤੇ ਜਾਂਦੇ ਰਹੇ ਆ, ਇਹ ਮਰਨੋਂ ਉਪਰੰਤ ਖਿਤਾਬ ਲਏ ਵਾਪਸ ਲਿਆ ਗਿਆ।
ਇਹ ਬਹੁਤ ਵੱਡੀ ਇਨਸਲਟ ਹੈ ਆਪਣੇ ਆਪ ਦੇ ਵਿੱਚ।
ਮਤਲਬ ਜਾਂਦੇ ਜਾਂਦੇ ਇੱਕੋ ਆਖਰੀ ਜ਼ਿੰਦਗੀ ਦੀ ਇਲੈਕਸ਼ਨ ਹਾਰ ਗਏ ਤੇ ਮਰਨ ਉਪਰੰਤ ਵੀ ਉਹਨਾਂ ਨੂੰ ਚੈਨ ਨਹੀਂ ਆਇਆ।
ਮੈਂ ਯਾਰ ਉਹ ਖਤਮ ਕਰਤਾ ਬਿਲਕੁਲ ਹੀ,
ਫਿਰ ਦੋਸ਼ੀ ਕੌਣ?
ਤੇ ਉੱਥੇ ਹੀ ਆਉਣ ਲੱਗਿਆ ਨਾ ਮੈਂ।
ਹੂੰ
ਹੁਣ ਜਿਹੜੀ ਉਹ ਉੱਥੇ ਤਾਂ ਉਹ ਸਾਰਾ ਕੁਝ ਹੋ ਗਿਆ, ਅਸਲੀ ਜਿਹੜਾ ਦੋਸ਼ੀ ਹੈ ਇਸ ਸਾਰੇ ਮਾਮਲੇ 'ਚ ਉਹ ਤਾਂ ਪ੍ਰਕਾਸ਼ ਸਿੰਘ ਬਾਦਲ ਹੈ। ਸੁਖਬੀਰ ਸਿੰਘ ਬਾਦਲ ਤਾਂ ਨੰਬਰ ਦੋ ਤੇ ਹੈ ਨਾ। ਬਿਨਾਂ ਬਾਦਲ ਸਾਹਿਬ ਨੂੰ ਪੁੱਛ ਕੇ ਥੋੜ੍ਹੇ ਕੋਈ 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 ਵੀ ਕੰਮ ਹੋਇਆ ਸੀਗਾ। ਸਰਕਾਰ ਦੇ ਵਿੱਚ ਜਿਹੜੀ ਆਪਾਂ ਸਪੈਸੀਫਿਕ ਆਪਾਂ ਸ਼ਿਕਾਇਤ ਲਈਏ,
ਜੀ।
ਪਹਿਲੀ ਸ਼ਿਕਾਇਤ ਸੀਗੀ ਵੀ ਆਪਣੇ ਮੁਆਫੀਨਾਮਾ ਰਾਮ ਰਹੀਮ ਦਾ, ਤੇ ਜਥੇਦਾਰਾਂ ਨੂੰ ਸਮਨ ਕੀਤਾ ਗਿਆ ਬਾਦਲ ਸਾਹਿਬ ਦੀ ਸਰਕਾਰੀ ਰਿਹਾਇਸ਼ 'ਤੇ।
ਜੀ।
ਹੁਣ ਸਮਨ ਤਾਂ ਬਾਦਲ ਸਾਹਿਬ ਦੀ ਸਰਕਾਰੀ ਰਿਹਾਇਸ਼ 'ਤੇ ਹੋਏ ਹੈ ਨਾ, ਤੇ ਬਾਦਲ ਸਾਹਿਬ ਮੀਟਿੰਗ 'ਚ ਹਾਜ਼ਰ ਸੀਗੇ, ਦੋਸ਼ੀ ਤਾਂ ਉਹ ਹੈ ਮੇਨ।
ਜੀ।
ਸੁਖਬੀਰ ਦੇ ਨਾਂ 'ਤੇ ਕਾਹਦਾ ਸੋ ਮੇਨ ਦੋਸ਼ ਉਧਰ ਹੈ।
ਜੀ।
ਜੇ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ, ਭਾਵੇਂ ਡਿਪਟੀ ਸੀਐਮ ਤੇ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਹੈ, ਮੁੱਖ ਮੰਤਰੀ ਤਾਂ ਸੀ ਪ੍ਰਕਾਸ਼ ਸਿੰਘ ਬਾਦਲ ਹੈ ਨਾ, ਫੈਸਲਾ ਤਾਂ ਸਰਕਾਰ ਦਾ ਹੁੰਦਾ।
ਜੀ ਜੀ
ਮੁੱਖ ਮੰਤਰੀ ਆਪਣੀ ਸਰਕਾਰ ਦੇ ਸਾਰੇ ਫੈਸਲੇ ਵਾਸਤੇ ਜ਼ਿੰਮੇਦਾਰ ਹੁੰਦਾ, ਜਿੰਨੇ ਵੀ ਹੁੰਦੇ ਆ।
ਜੀ
ਸੋ ਸਾਰੇ ਫੈਸਲੇ ਵਾਸਤੇ ਮੁੱਖ ਤੌਰ ਤੇ ਜ਼ਿੰਮੇਦਾਰ ਪ੍ਰਕਾਸ਼ ਸਿੰਘ ਬਾਦਲ, ਪਲੇਅਰ ਨੰਬਰ ਦੋ ਸੁਖਬੀਰ ਸਿੰਘ ਬਾਦਲ।
ਜੀ।
ਬਾਕੀ ਸਾਰਿਆਂ ਨੇ ਤਾਂ ਡਿਸਓਨ ਕਰਤਾ, ਹੋਰ ਕਿਸੇ ਨਾਲ ਤਾਂ ਗੱਲ ਹੀ ਨਹੀਂ ਕੀਤੀ। ਪਿਓ ਪੁੱਤ ਨੇ ਦੋਵਾਂ ਨੇ ਫੈਸਲੇ ਕੀਤੇ, ਟੈਕਨੀਕਲੀ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਦਾਰ ਆ ਸਾਰਿਆਂ ਵਾਸਤੇ, ਸਟੇਟ ਦੇ ਹੈੱਡ।
ਸਟੇਟ ਦੇ ਹੈੱਡ ਨੇ। ਅੱਛਾ, ਉਹਨਾਂ ਦਾ ਸ਼ਿਕਾਇਤ ਦੇ ਵਿੱਚ ਨਾਮ ਵੀ ਨਹੀਂ ਸੀ ਹੈਗਾ
ਨਾ ਇਨਸੀਡੈਂਟ ਤਾਂ ਹੈਗੇ ਨਾ, ਮਤਲਬ ਜਿਹੜੇ ਉਹ ਕੇਸਿਸ ਹੈਗੇ ਆ, ਉਹ ਨਾ ਉਹ ਤਾਂ ਜ਼ਿੰਮੇਦਾਰ ਕੌਣ ਆ ਉਹਨਾਂ ਵਾਸਤੇ ਫਿਰ? ਜ਼ਿੰਮੇਦਾਰ ਤਦੇ ਤਾਂ ਇਹਨਾਂ ਦਾ ਫਖਰੇ ਕੌਮ ਵਾਪਸ ਹੋਇਆ ਫਿਰ ਇਸੇ ਕਰਕੇ। ਅੱਜ ਮੈਨੂੰ ਗੱਲ ਬਹੁਤ ਇੰਪੋਰਟੈਂਟ ਲੱਗੀ ਕਿ ਜਿਨ੍ਹਾਂ ਲੋਕਾਂ ਨੇ ਮਰਿਆਦਾ ਦੀ ਰੱਖਿਆ ਕਰਨੀ ਸੀਗੀ, ਉਹਨਾਂ ਨੇ ਮਰਿਆਦਾ ਭੰਗ ਕੀਤੀ ਹੈ। ਇਹਨਾਂ ਦਾ ਵੱਡਾ ਦੋਸ਼ ਇਹ ਹੈ। ਸੋ ਉਹਦੇ 'ਚ ਇਹ ਸਾਰੇ ਦਾਗੀ ਕਰਾਰ ਹੋ ਗਏ ਫਿਰ ਸਾਰੇ ਅੱਜ ਸਾਰੇ।
ਜਿਹੜੇ ਘੱਟੋ ਘੱਟ ਸੁਖਬੀਰ ਸਿੰਘ ਬਾਦਲ ਕੋਲ ਛੇ ਉਹਨਾਂ ਨੇ ਜਵਾਬ ਤਲਬ ਕੀਤੇ, ਉਹਨੇ ਹਰ ਦੇ ਵਿੱਚ ਹਾਂ ਜੀ ਹਾਂ ਜੀ ਕਿਹਾ ਹੈਗਾ। ਮਤਲਬ ਪਹਿਲਾਂ ਇਹ ਕੰਨੀ ਕਤਰਾਉਂਦੇ ਸੀ, ਮੰਨਦੇ ਨਹੀਂ ਸੀ। ਅੱਜ ਸਾਰੀਆਂ ਗਲਤੀਆਂ ਇਹਨਾਂ ਨੇ ਮੰਨੀਆਂ ਜਿਹੜਾ ਜਿਨ੍ਹਾਂ ਤੋਂ ਇਹ ਕੰਨੀ ਕਤਰਾਉਂਦੇ ਰਹਿ ਗਏ ਨੇ। ਪਛਤਾਵਾ ਦੇਰ ਬਾਅਦ ਇਹਨਾਂ ਨੂੰ ਆਇਆ ਜੀ।
ਨਾ ਤੁਸੀਂ ਹੁਣ ਦੀ ਲਓ ਨਾ ਕੰਨੀ ਕਤਰਾਏ ਕਿ ਇਹ ਤਾਂ ਹੁਣ ਤੱਕ ਨਹੀਂ ਮੰਨੇ। ਇਹ ਤਾਂ ਮੈਂ ਹੈਰਾਨ ਆ ਵੀ ਅੱਜ ਕਿਵੇਂ ਅੱਜ ਮੰਨ ਗਏ। ਚਿੱਠੀ ਨੰਬਰ ਦੋ ਪ੍ਰਕਾਰ ਇਹਦੀ ਸੁਖਬੀਰ ਸਿੰਘ ਬਾਦਲ ਦੀ,
ਹੂੰ
ਜਿਹਦੇ 'ਚ ਲਿਖਿਆ ਵੀ ਜਲਦੀ ਬੁਲਾਓ, ਜਿਹਦੇ 'ਚ ਇਹਨਾਂ ਨੇ ਲਿਖਤਾ ਵੀ ਜਿਹੜੀ ਸ਼ਿਕਾਇਤ ਹੈਗੀ ਹੈ ਉਹ ਨਿਰਾ ਕੂੜਾ ਕੂੜ ਪ੍ਰਚਾਰ ਹੈ। ਜਦੋਂ ਕੂੜ ਪ੍ਰਚਾਰ ਕਹਿਤਾ ਸਾਰੀ ਸ਼ਿਕਾਇਤਾਂ ਨੂੰ ਹੀ, ਤੇ ਫਿਰ ਜਿਹਦੀ ਬੇਸਿਸ ਤੇ ਤੁਹਾਨੂੰ ਤਨਖਾਹ ਲਾਈ ਗਈ, ਤੁਸੀਂ ਉਹਨੂੰ ਕੂੜ ਪ੍ਰਚਾਰ ਜਦੋਂ ਕਹਿੰਦੇ ਯਾਰ, ਮਤਲਬ ਤੁਸੀਂ ਅਕਾਲ ਤਖਤ ਦੇ ਫੈਸਲੇ ਤੇ ਕੁਐਸਚਨ ਮਾਰਕ ਕਰਤਾ ਸੀਗਾ।
ਹੂੰ
ਅੱਜ ਹੁਣ ਮੰਨ ਲਏ, ਕੁਝ ਦਿਨਾਂ ਬਾਅਦ, ਕੁਛ ਕੁਝ ਦਿਨਾਂ ਦੀ ਗੱਲ ਹੀ ਹੈ ਨਾ,
ਕੋਈ ਦਿਨ ਹਫਤਾ ਵੀ ਨਹੀਂ ਪਿਆ,
ਹਫਤਾ ਨਹੀਂ ਪਿਆ, ਤੇ ਅੱਜ ਤੁਸੀਂ ਹੱਥ ਬੰਨ੍ਹ ਕੇ ਉੱਥੇ ਬੈਠੇ ਨਹੀਂ ਦੇਰ ਤੇ ਸਾਰਾ ਕੁਝ ਹੀ ਮੰਨ ਗਏ। ਉਦੋਂ ਕਿਹਨੇ ਤੁਹਾਨੂੰ ਕਿਹਾ ਸੀ ਇਹ ਗੱਲ ਕਹੋ ਵੀ ਕੂੜ ਪ੍ਰਚਾਰ ਹੈ? ਹੁਣ ਤੱਕ ਮਤਲਬ ਇਹ ਮੰਨਣ ਦੇ ਵਿੱਚ ਹੀ ਨਹੀਂ ਸੀ ਆ ਰਹੇ ਕਿ ਇਹਨਾਂ ਨੇ ਗਲਤੀਆਂ ਕੀਤੀਆਂ।
ਮਤਲਬ ਸੁਖਬੀਰ ਸਿੰਘ ਉਹ ਬਾਦਲ ਹੋਣੀ ਜਾਣ ਕੇ ਅਣਜਾਣ ਬਣ ਰਹੀ ਜਾਂ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਅਕਾਲ ਤਖਤ ਸਾਹਿਬ ਤੋਂ ਐਡਾ ਵੱਡਾ ਇਤਿਹਾਸਕ ਫੈਸਲਾ ਆ ਸਕਦਾ।
ਫਿਰ ਲਗਾਤਾਰ ਤਾਂ ਇਹਨਾਂ ਦੇ ਲੋਕ ਕਹਿੰਦੇ ਰਹੇ ਵੀ ਲਓ ਜੀ ਇਹਨਾਂ ਦਾ ਕੀ ਹੈ, ਇਹ ਤਾਂ ਸਾਡੇ EMPLOYEES ਹੈਗੇ ਆ। ਇਹ ਪ੍ਰਚਾਰ ਲਗਾਤਾਰ ਸੁਖਬੀਰ ਸਿੰਘ ਬਾਦਲ ਦਾ ਕੈਂਪ ਕਰਦਾ ਰਿਹਾ ਅੰਦਰ। ਉਹ ਪਬਲਿਕਲੀ ਨਹੀਂ ਸੀ ਕਹਿੰਦੇ ਸੀਗੇ, ਜਿਹੜੀ ਗੱਲ ਆ ਰਹੀ ਸੀਗੀ ਇੰਪ੍ਰੈਸ਼ਨ ਇਹੀ ਸੀ ਨਾ, ਪਰਸੈਪਸ਼ਨ ਇਹ ਸੀ ਬਈ ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖ ਲਓ ਜਿਹੜਾ ਪ੍ਰਚਾਰ ਚੱਲ ਰਿਹਾ ਸੀ ਵੀ ਇਹ ਤਾਂ ਜਥੇਦਾਰ ਤਾਂ EMPLOYEES ਹੈਗੇ ਇਹਨਾਂ ਦੇ, ਇਹਨਾਂ ਨੇ ਕੀ ਕਰਨਾ।
ਹੂੰ ਹੂੰ
ਸੰਸਥਾ ਦੀ ਜਿਹੜੀ ਹੁੰਦੀ ਆ ਲੌਜਿਕ, ਉਹ ਆਪਣਾ ਹੁੰਦਾ। ਕਈ ਵਾਰੀ ਕਮਜ਼ੋਰ ਤੋਂ ਕਮਜ਼ੋਰ ਬੰਦੇ ਨੂੰ ਵੀ ਕਿਸੇ ਤਾਕਤਵਰ ਸੰਸਥਾ ਤੇ ਬਿਠਾ ਦਿਓ, ਉਹ ਜਿਹੜਾ ਸੰਸਥਾ ਦਾ ਪਿੱਛੇ ਫੋਰਸ ਹੁੰਦੀ ਹੈ ਨਾ, ਉਹ ਕੰਮ ਕਰਾਉਂਦੀ ਹੈ। ਅੱਜ ਸੰਸਥਾ ਨੇ ਅਸਰਟ ਕੀਤਾ ਆਪਣੇ ਆਪ ਨੂੰ।
ਤਾਂ ਲੱਗਦਾ ਕਿ ਇਹ ਜਿਹੜਾ ਅਸਰਟ ਕੀਤਾ ਉਸ ਸੰਸਥਾ ਦੇ ਨਾਲ ਉਮੀਦ ਨਹੀਂ ਸੀ।
ਨਹੀਂ, ਸਾਨੂੰ ਉਮੀਦ ਸੀਗੀ।
ਅੱਛਾ
ਹਾਂ, ਗੱਲ ਬੜੀ ਗੱਲ ਬੜੀ ਸਿੰਪਲ ਜਿਹੀ ਸੀਗੀ ਇਹਦੇ ਸਾਰੀ ਗੱਲ ਦੇ ਵਿੱਚ।
ਜੀ।
ਵੀਹ ਸੌ ਪੰਦਰਾਂ 'ਚ ਜੋ ਕੁਛ ਵਾਪਰਿਆ, ਜੇ ਤੁਸੀਂ ਯਾਦ ਕਰੋ, ਜਿੰਨਾ ਜਲੀਲ ਗੁਰਬਚਨ ਸਿੰਘ ਨੂੰ ਸਿੱਖ ਸੰਗਤ ਨੇ ਕੀਤਾ ਸੀ, ਜਿਹੜਾ ਜਥੇਦਾਰ ਆਪਣੇ ਤਖਤ ਤੇ ਹੀ ਨਹੀਂ ਜਾ ਸਕਦਾ, ਇਸ ਤੋਂ ਵੱਡੀ ਜਲਾਲਤ ਹੋਰ ਕੀ ਹੋਣੀ ਹੈ। ਤੇ ਉਦੋਂ ਜਦੋਂ ਆਪਣੇ ਫਤਿਹਗੜ੍ਹ ਸਾਹਿਬ ਜੋੜ ਮੇਲਾ ਸੀਗਾ, ਇਹਨੂੰ ਬੋਲਣ ਨਹੀਂ ਸੀ ਦਿੱਤਾ ਸੰਗਤ ਨੇ, ਹੂਟਿੰਗ ਕੀਤੀ ਸੀ, ਇਹਦੀ ਉਤਾਰਤਾ ਸੀਗਾ। ਤੇ ਇਹ ਇਤਿਹਾਸ ਇਹਨਾਂ ਸਾਰਿਆਂ ਨੂੰ ਪਤਾ ਸੀ। ਤੇ ਮੈਂ ਗੱਲ ਪੂਰੀ ਕਰ ਦਿੰਦਾ।
ਮਤਲਬ ਗਿਆਨੀ ਜੀ ਜੀ
ਚਾਹੇ ਸੀ ਬਈ ਜਾਂ ਤਾਂ ਅਕਾਲੀ ਫੂਲਾ ਸਿੰਘ ਬਣੋ ਜਾਂ ਗੁਰਬਚਨ ਸਿੰਘ ਬਣੋ, ਤੇ ਇਹ ਸਾਹਮਣੇ ਨਜ਼ਰ ਆ ਰਿਹਾ ਸੀ ਉਹਨਾਂ ਨੂੰ।
ਮਤਲਬ ਇਹਨਾਂ ਨੂੰ ਗਿਆਨੀ ਰਘਬੀਰ ਸਿੰਘ ਹੋਣੀ ਜਾਂ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਤੇ ਵੀ ਕੌਮ ਦਾ ਡਰ ਲਾ ਲਓ, ਖੌਫ ਲਾ ਲਓ, ਪ੍ਰੈਸ਼ਰ ਲਾ ਲਓ, ਕਾਫੀ ਸੀ।
ਕਾਫੀ ਨਹੀਂ, ਬਹੁਤ ਸੀ। ਮਤਲਬ ਜੇ ਅੱਜ ਸਲਿੱਪ ਕਰ ਜਾਂਦੇ, ਤੁਸੀਂ ਦੇਖਣਾ ਫਿਰ ਉੱਥੇ ਸੀਨ ਕੀ ਹੁੰਦਾ, ਤੁਸੀਂ ਇਹ ਸੋਚ ਲਓ ਦਰਬਾਰ ਸਾਹਿਬ ਦੇ ਵਿੱਚ ਜਿੰਨੇ ਜਨਤਾ ਉੱਥੇ ਇਕੱਠੀ ਹੋਈ ਵੀ ਸੀ ਦੇਖਣ ਵਾਸਤੇ।
ਹੂੰ
ਮਤਲਬ ਇਹ ਵੀ ਛੱਡੋ, ਚਲੋ ਹੁਣ ਤਾਂ ਹੋ ਗਿਆ ਜੋ ਹੋਣਾ ਸੀਗਾ। ਸੋ ਇਹਨਾਂ ਕੋਲੇ ਚਾਇਸ ਹੀ ਕੋਈ ਸੀਗੀ। ਸੋ ਇਹ ਆਪਣਾ ਇਤਿਹਾਸਕ ਰੋਲ ਨਿਭਾ ਗਏ ਅੱਜ।
ਉਹ ਜਿਹੜਾ ਬੜਾ ਜ਼ਰੂਰਤ ਸੀ, ਜ਼ਰੂਰੀ ਸੀ ਕੌਮ ਵਾਸਤੇ।
ਕੌਮ ਵਾਸਤੇ ਜ਼ਰੂਰੀ ਸੀ, ਕੌਮ ਦੀਆਂ ਸੰਸਥਾਵਾਂ ਨੂੰ ਖੜ੍ਹੇ ਕਰਨ ਵਾਸਤੇ ਜ਼ਰੂਰੀ ਸੀ। ਆਪਣੇ ਇਸ ਆਪਣੇ ਸਿਆਸੀ ਸਪੇਸ ਜਿਹੜੀ ਇਹ ਕੌਮ ਗੁਆ ਰਹੀ ਸੀਗੀ, ਉਹ ਹੁਣ ਰੀਕਲੇਮ ਕਰਨ ਦੇ ਵਿੱਚ ਇੱਕ ਨਵਾਂ ਸਟੈਪ ਸ਼ੁਰੂ ਹੋਏਗਾ।
ਹੂੰ ਅੱਛਾ, ਇਹ ਜਿਸ ਸਾਰੇ ਪੂਰੀ ਦੇ ਪੂਰੀ ਸਮੁੱਚੀ ਅਕਾਲੀ ਅਕਾਲੀ ਦਲ ਲੀਡਰਸ਼ਿਪ ਦਾਗੀ ਹੋ ਗਈ, ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ, ਓਪੋਜੀਸ਼ਨ ਪਾਰਟੀਆਂ ਨੂੰ ਤੇ ਹੋਰ ਸਪੇਸ ਮਿਲੂਗੀ ਇਹਦੇ ਨਾਲ, ਇਹਨਾਂ ਤੇ ਭਰੋਸਾ ਲੋਕੀ ਹੋਰ ਵੀ ਨਹੀਂ ਕਰਨਗੇ। ਜਿਵੇਂ ਤੁਸੀਂ ਕਿਹਾ ਕਿ ਇਤਿਹਾਸ ਫਰੋਲੀਏ ਤੇ ਜਿਹੜੇ ਤਨਖਾਹੀਆ ਕਰਾਰ ਦਿੱਤੇ ਗਏ ਨੇ ਉਹ ਬਾਅਦ ਚ ਉੱਠੇ ਨਹੀਂ ਹੈਗੇ।
ਨਹੀਂ, ਇਹ ਤਾਂ ਨਵਾਂ ਇੱਕ ਸੰਘਰਸ਼ ਸ਼ੁਰੂ ਹੈ। ਸਿੱਖ ਸਪੇਸ ਕਿਹਨੇ ਲੈਣੀ ਹੈ? ਪੰਥਕ ਲੀਡਰਸ਼ਿਪ ਤਾਂ ਨਹੀਂ ਖਤਮ ਹੋਈ। ਤੁਹਾਡੇ ਖਡੂਰ ਸਾਹਿਬ ਤੇ ਫਰੀਦਕੋਟ ਦੀ ਲੋਕ ਸਭਾ ਇਲੈਕਸ਼ਨ ਨੇ ਪ੍ਰੂਵ ਕਰਤਾ ਸੀਗਾ ਵੀ ਪੰਥਕ ਸਪੇਸ ਤਾਂ ਕਾਇਮ ਹੈ, ਉਹਦੇ ਵਿੱਚੋਂ ਨਵੇਂ ਲੀਡਰ ਤੁਹਾਡੇ ਐਮਰਜ ਹੋ ਸਕਦੇ।
ਹੂੰ ਹੂੰ
ਹਾਂਜੀ, ਸੋ ਚਰਨਿੰਗ ਪ੍ਰੋਸੈਸ ਇਹਦੇ ਨਾਲ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਦੇਖਿਆ ਜਾਏਗਾ ਕਿ ਨਵੀਂ ਲੀਡਰਸ਼ਿਪ ਕਿਹੜੀ ਐਮਰਜ ਹੁੰਦੀ ਹੈ। ਕੋਈ ਐਸੀ ਗੱਲ ਨਹੀਂ, ਲੀਡਰਸ਼ਿਪ ਤਾਂ ਪਈ ਹੈ ਆਲਰੇਡੀ, ਪੰਥਕ ਲੀਡਰਸ਼ਿਪ ਹੈਗੀ ਆ, ਉਹਨੂੰ ਸਪੇਸ ਨਹੀਂ ਸੀ ਮਿਲ ਰਹੀ।
ਅੱਛਾ, ਅਕਾਲ ਤਖਤ ਤੋਂ ਇਸ ਗੱਲ ਦੀ ਚਿੰਤਾ ਵੀ ਵਿਅਕਤ ਕੀਤੀ ਗਈ ਹੈ ਕਿ ਅਕਾਲੀ ਦਲ ਦਾ ਖੜਾ ਹੋਣਾ ਬੜਾ ਜ਼ਰੂਰੀ ਆ, ਔਰ ਉਹਨਾਂ ਨੇ ਛੇ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ, ਜਿਹਦੇ 'ਚ ਇਕਬਾਲ ਸਿੰਘ ਝੂੰਦਾ, ਹਰਜਿੰਦਰ ਸਿੰਘ ਧਾਮੀ, ਤੁਸੀਂ ਨਾਮ, ਔਰ ਇੱਕ ਜਿਹੜਾ ਨਾਮ ਆ ਬੀਬੀ ਸਤਵੰਤ ਕੌਰ, ਭਾਈ ਅਮਰੀਕ ਸਿੰਘ ਦੀ ਬੇਟੀ।
ਹਾਂ,
ਜਿਹੜੇ ਸਤਵੰਤ ਕੌਰ ਹੋਣਾ ਨੂੰ ਲੈ ਕੇ ਆਉਣਾ ਇਸ ਕਮੇਟੀ ਦੇ ਵਿੱਚ, ਉਹਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਹੈਗਾ ਜੀ?
ਨਹੀਂ, ਨੁਮਾਇੰਦਗੀ ਸਾਰੇ ਸੈਕਸ਼ਨ ਨੂੰ ਦਿੱਤੀ ਹੈ। ਜਿਹੜਾ ਜਿਹੜਾ ਪੰਥਕ ਸੈਕਸ਼ਨ ਹੈ ਨਾ, ਮਤਲਬ ਸਤਵੰਤ ਕੌਰ ਪੰਥਕ ਸੈਕਸ਼ਨ ਦੀ ਨੁਮਾਇੰਦਾ ਕਹੀ ਜਾ ਸਕਦੀ।
ਜੀ।
ਅਸੀਂ ਜਦੋਂ ਪੰਥ ਦੀ ਗੱਲ ਕਰਦੇ ਹਾਂ, ਉਹ ਸੈਕਸ਼ਨ ਸਾਰਾ ਉਹੀ ਹੈ ਜਿਸ ਜਿਸ ਪਾਸੇ ਉਹ ਆਉਂਦੀ ਹੈ।
ਮਤਲਬ ਜਿਹੜੀ ਛੇ ਮੈਂਬਰੀ ਕਮੇਟੀ ਬਣਾਈ ਹੈ, ਇੱਕ ਨਵੀਂ ਰੂਪਰੇਖਾ ਤਿਆਰ ਕੀ, ਬੋਕਸ ਨਾ ਤੁਸੀਂ ਡੈਲੀਗੇਟ ਬਣਾ ਦਿਓ। ਮਤਲਬ ਸੁਖਬੀਰ ਸਿੰਘ ਬਾਦਲ ਵਾਸਤੇ ਦਰਵਾਜ਼ੇ ਬੰਦ ਹੋ ਗਏ ਹੁਣ ਅਕਾਲੀ ਦਲ, ਨਵਿਆਂ 'ਚੋਂ ਕੋਈ ਉੱਠ ਸਕਦਾ ਹੈਗਾ?
ਨਹੀਂ, ਇਹ ਤਾਂ ਦਰਵਾਜ਼ੇ ਬੰਦ ਹੋ ਗਏ, ਇਹਦੇ ਬਾਰੇ ਤਾਂ ਕੋਈ ਹੁਣ ਹੈ ਹੀ ਨਹੀਂ।
ਜੀ।
ਜੇ ਇਹਨਾਂ ਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਸ਼ਾਇਦ ਮੁੜ ਕੇ ਆ ਜਾਏ, ਜਿਵੇਂ ਸੁੱਚਾ ਸਿੰਘ ਲੰਗਾਹ ਗੱਲ ਕਰ ਰਿਹਾ ਸੀ ਅੱਜ, ਤੇ ਉਹ ਪੋਸੀਬਲ ਨਹੀਂ ਹੈ।
ਹੂੰ ਹੂੰ
ਇੱਕ ਵਾਰੀ ਜਿਹੜਾ ਮੈਂ ਗੱਲ ਕਿਹਾ ਵੀ ਜਿਹੜਾ ਪ੍ਰਧਾਨ ਜ਼ਹਿਰੀਲੇ ਹੋ ਕੇ ਨਿਕਲ ਗਿਆ ਨਾ, ਉਹ ਗਿਆ।
ਮਤਲਬ ਮਾਸਟਰ ਤਾਰਾ ਸਿੰਘ ਨੂੰ ਸਜ਼ਾ ਸੁਣਾਈ ਗਈ, ਫਤਿਹ ਸਿੰਘ ਨੂੰ ਸਜ਼ਾ ਸੁਣਾਈ ਗਈ, ਜਗਦੇਵ ਸਿੰਘ ਤਲਵੰਡੀ ਨੂੰ ਸੁਣਾਈ ਗਈ, ਸੁਰਜੀਤ ਸਿੰਘ ਬਰਨਾਲਾ ਨੂੰ ਸੁਣਾਈ ਗਈ, ਉਹ ਮੁੜ ਉੱਠੇ ਨਹੀਂ ਸੀ।
ਫਤਿਹ ਸਿੰਘ, ਸੁਰਜੀਤ ਸਿੰਘ ਬਰਨਾਲਾ, ਹਾਂ ਨਾ ਕੋਈ ਨਹੀਂ ਉੱਠਿਆ ਮੁੜ ਕੇ ਕਦੇ ਵੀ।
ਹੂੰ
ਹਾਂਜੀ, ਤੇ ਹੁਣ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੋਵਾਂ ਨੂੰ ਇਕੱਠੇ ਸੁਣਾਈ ਗਈ ਮੁੱਖ ਕੰਮ।
ਹੂੰ
ਚਲੋ ਬਾਦਲ ਸਾਹਿਬ ਤਾਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਲੇਕਿਨ ਫਖਰੇ ਕੌਮ ਉਹਨਾਂ ਦਾ ਵਾਪਸ ਲੈਣਾ, ਉਹ ਤਾਂ ਗੱਲ ਹੀ ਮੁਕਾਤੀ ਸਾਰੀ।
ਹੂੰ
ਬਾਦਲ ਪਰਿਵਾਰ ਦੀ ਸਿਆਸਤ ਤੇ ਸਾਰੀ ਹੀ ਜ਼ੀਰੋ ਕਰਕੇ ਰੱਖਤੀ ਰੱਖ ਲਿਆ।
ਹੂੰ ਪਰ ਕਹਿੰਦੇ ਨੇ ਵੀ ਪੰਥ ਬਖਸ਼ਣਹਾਰ ਵੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ?
ਨਹੀਂ, ਬਿਲਕੁਲ ਬਖਸ਼ਣ ਆ ਰਿਹਾ ਨਾ, ਫਿਰ ਪਹਿਲਾਂ ਬਖਸ਼ਾਉਂਦੇ ਜਾ ਕੇ ਬਖਸ਼ਾਇਆ ਨਹੀਂ ਕਿਸੇ ਨੇ ਵੀ ਇਹਨਾਂ ਚੋਂ।
ਹੂੰ ਹੂੰ
ਇਹਨਾਂ ਗਲਤੀ ਮੰਨੀ ਹੈ ਸਿਰਫ।
ਹੂੰ
ਜਦੋਂ ਇਹ ਮਸਲਾ ਉੱਠਿਆ ਸੀ, ਇਹ ਤਾਂ ਸ਼ਿਕਾਇਤ ਕਰਨ ਤੋਂ ਬਾਅਦ ਵੀ ਨਹੀਂ ਇਹ ਮੰਨੇ ਵੀ ਅਸੀਂ ਗਲਤੀ ਕੀਤੀ। ਜੇ ਮੈਂ ਜਿਹੜੀ ਦੂਜੀ ਚਿੱਠੀ ਦੀ ਗੱਲ ਕੀਤੀ ਹੈ, ਜਿਹਦੇ ਕਹਿੰਦੇ ਵੀ ਕੂੜ ਪ੍ਰਚਾਰ ਹੈ, ਇਹ ਪੰਜ ਸੱਤ ਦਿਨ ਪਹਿਲਾਂ ਤੱਕ ਤਾਂ ਮੰਨਿਆ ਹੀ ਨਹੀਂ ਵੀ ਅਸੀਂ ਕੋਈ ਗਲਤੀ ਕੀਤੀ ਹੋਈ ਹੈ।
ਹੂੰ
ਬਖਸ਼ਿਆ ਤਾਂ ਤਾਂ ਜਾਂਦਾ ਹੈ ਜੇ ਤੁਸੀਂ ਸਾਫ਼ ਦਿਲ ਕਰਕੇ ਉੱਥੇ ਜਾਓ ਤੇ ਹੱਥ ਜੋੜ ਦਿਓ ਵੀ ਆਹ ਗਲਤੀ ਹੋ ਗਈ, ਮੁੜ ਕੇ ਦੁਹਰਾਈ ਨਹੀਂ ਜਾਏਗੀ। ਉਹ ਤਾਂ ਇਹਨਾਂ ਤੋਂ ਹੋਇਆ ਨਹੀਂ।
ਤੁਹਾਡਾ ਤੁਸੀਂ ਸਮਝਦੇ ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜੀਂਦੇ ਸੀ ਤੇ ਇਹਨਾਂ ਨੇ ਉੱਥੇ ਮੰਜੀ ਸਾਹਿਬ ਅਖੰਡ ਪਾਠ ਵੀ ਰਖਾਏ, ਅਰਦਾਸ ਵੀ ਕਰਾਈ ਗਈ ਸੀ, ਗੁਨਾਹ ਕਬੂਲ ਕੀਤੇ ਸੀ, ਪਰ ਉਦੋਂ ਗੁਨਾਹ ਨਹੀਂ ਦੱਸਿਆ ਗਿਆ, ਉਹ ਵੀ ਹੱਥੋਂ ਵੇਲਾ ਨਿਕਲ ਚੁੱਕਾ ਸੀ।
ਮੈਂ ਫਾਈਲ ਪਿਛਲੀ ਦੇਖ ਰਿਹਾ ਸੀਗਾ, ਵੀਹ ਸੌ ਪੰਦਰਾਂ ਦੀ ਫਾਈਲ ਅਕਤੂਬਰ ਦੇ ਵਿੱਚ, ਜਿਹੜੀ ਹੁਣ ਪਤਾ ਲੱਗਿਆ ਸੀ ਵੀ ਚਿੱਠੀ ਇੱਕ ਦੇ ਕੇ ਆਏ ਸੀਗੇ ਜਦੋਂ, ਤੇ ਉਹ ਖਬਰ ਦੇ ਵਿੱਚ ਹੈਗਾ ਸੀਗਾ ਬਈ ਬਾਦਲ ਸਾਹਿਬ ਇੱਕ ਚਿੱਠੀ ਵੀ ਦੇ ਆਏ ਵੀ ਪਛਤਾਵਾ ਸਾਨੂੰ ਵੀ ਗਲਤੀ ਹੋ ਗਈ। ਕਿਸੇ ਨੇ ਬਹੁਤਾ ਨੋਟਿਸ ਹੀ ਨਹੀਂ ਸੀ ਲਿਆ ਉਦੋਂ ਵੀ, ਕਿਉਂਕਿ ਪ੍ਰੋਸੀਜਰ ਹੁੰਦਾ ਸਾਰੀ ਗੱਲ ਦਾ।
ਜੀ ਜੀ।
ਜਿਹੜੀ ਗੱਲ ਤੁਸੀਂ ਕੀਤੀ ਹੈ ਵੀ ਜਦੋਂ ਇਹਨਾਂ ਨੇ ਉੱਥੇ ਅਖੰਡ ਪਾਠ ਕਰਾਇਆ ਸੀ, ਉਸ ਤੋਂ ਪਹਿਲਾਂ ਬਾਦਲ ਸਾਹਿਬ ਨੇ ਕਿਹਾ ਸੀ ਵੀ ਤੀਜੇ ਦਿਨ ਦੱਸਾਂਗੇ ਵੀ ਅਸੀਂ ਕਾਹਦੇ ਵਾਸਤੇ ਕਰਾਇਆ। ਤੇ ਤੀਜੇ ਦਿਨ ਕਹਿੰਦੇ ਲਓ ਜੀ ਇਹ ਕੀ ਹੈ, ਤਾਂ ਸਿੱਖ ਤਾਂ ਰੋਜ਼ ਹੀ ਅਰਦਾਸ ਕਰਦਾ ਭੁੱਲ ਬਖਸ਼ਾਉਣ ਵਾਸਤੇ। ਜੇ ਉਦੋਂ ਵੀ ਸਪੈਸੀਫਿਕ ਇਹ ਗੁਨਾਹ ਕਬੂਲ ਕਰ ਲੈਂਦੇ ਤੇ ਅੱਜ ਇਹ ਦਿਨ ਦੇਖਣਾ ਨਹੀਂ ਸੀ ਪੈਣੇ, ਫਿਰ ਇਹਨਾਂ ਦਾ ਫਖਰੇ ਕੌਮ ਵਾਪਸ ਨਹੀਂ ਸੀ ਹੋਣਾ।
ਅੱਛਾ, ਇੱਕ ਇੱਕ ਹੋਰ ਬੜਾ ਵੱਡਾ ਸਵਾਲ ਹੈ ਕਿ ਕਹਿੰਦੇ ਅਗਰ ਇਹਨਾਂ ਦੀਆਂ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ, ਇੱਕ ਦੂਜੇ ਨੂੰ ਨਾ ਇਹ ਜਲੀਲ ਕਰਦੇ, ਸ਼ਾਇਦ ਇਸ ਗੱਲ ਤੇ ਪੜਦਾ ਹੀ ਪਿਆ ਰਹਿੰਦਾ ਜੀ।
ਨਹੀਂ, ਜੇ ਜ਼ਮਾਨਤਾਂ ਜ਼ਬਤ ਹੋਈਆਂ ਤਰੇ ਤਾਂ ਇੱਕ ਸੈਕਸ਼ਨ ਬਾਹਰ ਆਇਆ। ਜਦੋਂ ਉਹਨਾਂ ਨੂੰ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਸਾਨੂੰ ਨਹੀਂ ਜਿਤਾ ਸਕਦਾ, ਰੌਲਾ ਤਾਂ ਇਹ ਹੈ ਨਾ, ਉਹਨਾਂ ਨੂੰ ਕਿਸੇ ਪੰਥ ਨਾਲ ਜਾਂ ਪੰਥਕ ਵੈਲਿਊ ਦੇ ਨਾਲ ਕੋਈ ਪਿਆਰ ਨਹੀਂ ਸੀਗਾ।
ਜਿਹੜੇ ਉਹਨਾਂ ਦਾ ਆਪਣਾ ਸੀ ਫਿਊਚਰ, ਉਹਨੂੰ ਲੈ ਕੇ ਉਹਨਾਂ ਦੀ ਚਿੰਤਾ ਸੀ ਬਈ ਸੁਖਬੀਰ ਸਿੰਘ ਬਾਦਲ ਹੁਣ ਨਹੀਂ ਤੇ ਨਵਾਂ ਕੋਈ ਲੱਭੀਏ ਲੀਡਰ ਜਿਹੜਾ ਸਾਨੂੰ ਜਿਤਾ ਸਕਦਾ ਹੋਵੇ ਤੇ ਨਵੇਂ ਢੰਗ ਨਾਲ ਪਾਰਟੀ ਚਲਾਈ ਜਾਵੇ। ਉੱਥੋਂ ਸਾਰੀ ਗੱਲ ਨਿਕਲੀ ਹੈ। ਜੇ ਜ਼ਮਾਨਤਾਂ ਜ਼ਬਤ ਨਾ ਹੋਈਆਂ ਹੁੰਦੀਆਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਫਿਰ ਇਹ ਸ਼ਿਕਾਇਤ ਅਕਾਲ ਤਖਤ ਤੇ ਨਹੀਂ ਸੀ ਜਾਂਦੇ, ਨਾ ਹੀ ਇਹਨਾਂ ਨੇ ਬਾਹਰ ਆਉਣਾ ਸੀਗਾ।
ਇੱਕ ਹੋਰ ਸਭ ਤੋਂ ਵੱਡਾ, ਕਈਆਂ ਨੇ ਤੇ ਹੱਸ ਕੇ ਪ੍ਰਵਾਨ ਕੀਤੇ ਕਿ ਅਸੀਂ ਗੁਨਾਹ ਕੀਤੇ ਨੇ, ਚਾਹੇ ਅਸੀਂ ਉਸ ਮੀਟਿੰਗ ਤੇ ਹਾਜ਼ਰ ਨਹੀਂ ਸੀ, ਫਿਰ ਵੀ ਅਸੀਂ ਉਹਦੀ ਨਿਖੇਧੀ ਨਹੀਂ ਕੀਤੀ, ਸਜ਼ਾ ਭੁਗਤਣ ਨੂੰ ਤਿਆਰ ਹਾਂ। prem singh chandumajra ਸਾਹਿਬ ਕਾਫੀ ਕਿੰਤੂ ਪਰੰਤੂ ਕਰਦੇ ਰਹੇ ਹੈਗੇ ਨੇ
ਨਹੀਂ, ਉਹ ਦੋ ਇਸ਼ੂ ਵੱਖਰੇ ਹੈਗੇ ਜਿਨ੍ਹਾਂ ਤੇ ਉਹਨਾਂ ਨੇ ਕਿੰਤੂ ਪਰੰਤੂ ਕੀਤਾ। ਉਹ ਤਾਂ ਸੀ ਵੀ ਇਹਦਾ ਕੋਈ ਛਪਿਆ ਸੀ ਬਿਆਨ ਅਖਬਾਰਾਂ ਦੇ ਵਿੱਚ, ਇਤਿਹਾਸਿਕ ਫੈਸਲਾ, ਉਹਨੂੰ ਲੈ ਕੇ ਕਿੰਤੂ ਪਰੰਤੂ ਹੋਇਆ।
ਵੀ ਬੜਾ ਇਤਿਹਾਸਕ ਫੈਸਲਾ, ਹੂੰ ਹੂੰ
ਦੂਸਰਾ ਪੁਰਾਣਾ ਕੇਸ ਸੀਗਾ ਬਲੂ ਸਟਾਰ ਆਪਣੇ ਆਪਰੇਸ਼ਨ ਬਲੈਕ ਥੰਡਰ ਵਨ।
ਜੀ।
ਸੋ ਉਹ ਦੋ ਇਸ਼ੂ ਵੱਖਰੇ ਸੀਗੇ। ਲੇਕਿਨ ਜਿਹੜਾ ਦੂਜਾ ਇਸ਼ੂ ਹੈ, ਜਿਹੜੀ ਅਖਬਾਰ ਵਾਲੀ ਖਬਰ, ਉਹ ਇਹਨੇ ਕਿਹਾ ਵੀ ਮੈਂ ਮੇਰੇ ਨਾਂ ਤੇ ਛਪੀ ਹੈ, ਪਰ ਮੈਂ ਆਪ ਨਹੀਂ ਸੀ ਬਿਆਨ ਦਿੱਤਾ, ਪਾਰਟੀ ਨੇ ਬਿਆਨ ਦਿੱਤਾ ਸੀ। ਉਹਦੇ ਲੈ ਕੇ ਗੜਬੜ। ਜਿਹੜਾ ਮੇਨ ਇਸ਼ੂ ਉਹਦੇ ਬਾਰੇ ਤਾਂ ਨਹੀਂ, ਉਹ ਦੂਜੇ ਦੋ ਇਸ਼ੂ ਵੱਖਰੇ ਸੀਗੇ ਉਹਦੇ।
ਹੁਣ ਮੰਨ ਲਓ ਜਿਵੇਂ ਉੱਥੋਂ ਹੁਕਮ ਹੋਇਆ ਵੀ ਕਮੇਟੀ ਸਾਂਝੀ ਕਰਤੀ, ਕਿਉਂਕਿ ਚਲੋ ਮਨਪ੍ਰੀਤ ਇਆਲੀ ਤੇ ਵੈਸੇ ਬਾਹਰ ਨਾ ਉਹ ਬਾਗੀਆਂ ਵੱਲ ਸੀ ਨਾ ਉਹ ਦਾਗੀਆਂ ਵੱਲ ਸੀ, ਪਰ ਜਿਹੜੇ ਬਾਗੀ ਨੇ ਉਹਨਾਂ ਦੇ ਕਨਵੀਨਰ ਇਹਨਾਂ ਗੁਰਪ੍ਰਤਾਪ ਸਿੰਘ ਵਡਾਲਾ ਲਾਏ ਸੀ। ਇੱਕ ਪਾਸੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਸ਼ਾਮਲ ਕਰ ਲਿਆ, ਉਧਰ ਮਨਪ੍ਰੀਤ ਸਿੰਘ ਇਆਲੀ ਨੂੰ ਵੀ ਸ਼ਾਮਲ ਕਰ ਲਿਆ। ਇਹ ਜਿਹੜੀ ਮੀਟਿੰਗ ਕਮੇਟੀ ਬਣਾਈ ਗਈ ਹੈ, ਇਹ ਕਿੰਨੀ ਕੁ ਕੌਮ ਵਾਸਤੇ ਫਾਇਦੇਮੰਦ ਰਹੇਗੀ ਜੀ?
ਇਹ ਇਹਦਾ ਰੋਲ ਸਿਰਫ ਤੇ ਸਿਰਫ ਆਪਣੀ ਭਰਤੀ ਨੂੰ ਮੋਨੀਟਰ ਕਰਨਾ ਹੈ। ਅਕਾਲ ਤਖਤ ਦੀ ਦੇਖ ਰੇਖ ਦੇ ਵਿੱਚ ਇਹ ਕਮੇਟੀ ਭਰਤੀ ਕਰਾ ਕੇ ਨਵੀਂ ਇਲੈਕਸ਼ਨ ਕਰਾਏਗੀ। ਇਹਦਾ ਰੋਲ ਤਾਂ ਇੰਨਾ ਕਿ ਉਸ ਤੋਂ ਬਾਅਦ ਕਮੇਟੀ ਖਤਮ ਹੋ ਜਾਏਗੀ।
ਹੂੰ
ਸਿਰਫ ਇਹ ਦੇਖਣਾ ਹੈ ਕਿ ਜਿਹੜੀ ਭਰਤੀ ਹੈ ਉਹ ਜੈਨੂਇਨ ਹੋਵੇ। ਨਾਰਮਲੀ ਪਾਰਟੀਆਂ 'ਚ ਇਹ ਹੁੰਦਾ ਕਿ ਲੀਡਰ ਰਸੀਦ ਬੁੱਕਾਂ ਰਹਿ ਜਾਂਦੇ ਆ ਤੇ ਪੈਸੇ ਜਮ੍ਹਾਂ ਕਰਾ ਜਾਂਦੇ ਆ, ਬਾਕੀ ਨਾ ਭਰੇ ਜਾਂਦੇ ਆ ਬਾਅਦ ਦੇ ਵਿੱਚ।
ਹੂੰ
ਉਹਨਾਂ ਕੁ ਦੇਖਣਾ ਵੀ ਇਹ ਜੈਨੂਇਨ ਭਰਤੀ ਹੋਵੇ, ਜਿਵੇਂ ਪਹਿਲਾਂ ਜੈਨੂਇਨ ਅਕਾਲੀ ਦਲ ਦੀ ਹੋਇਆ ਕਰਦੀ ਸੀ, ਹੁੰਦੀ ਰਹੀ ਹੈ,
ਪਹਿਲਾਂ ਹੁੰਦੀ ਰਹੀ ਹੈ ਜੈਨੂਅਨ, ਹੁਣ ਮਤਲਬ ਰਸੀਦ ਬੁੱਕ ਛਪਾ ਲਈ, ਆਪੇ ਪੈਸੇ ਭਰਤੇ।
ਅਤੇ ਆਪੇ ਪੈਸੇ ਭਰਤੇ ਹੁਣ ਇਹ ਹੁੰਦਾ
ਅਕਾਲੀ ਦਲ ਦੇ ਵਿੱਚ ਇਹੋ ਜਿਹੀ ਪ੍ਰੈਕਟਿਸ ਹੈ,
ਇਹਨਾਂ ਇਹੀ ਪ੍ਰੈਕਟਿਸ ਸਾਰਿਆਂ ਦੇ ਵਿੱਚ, ਇਹਨਾਂ ਦੇ ਵਿੱਚ ਵੀ ਇਹੀ ਹੈ। ਉਹਨੂੰ ਰੋਕਣ ਵਾਸਤੇ ਇਹ ਕੰਮ ਇਹ ਕਮੇਟੀ ਕੰਮ ਕਰੇਗੀ। ਸੋ ਸੋ ਇਹ ਲੱਗ ਰਿਹਾ ਮੈਨੂੰ ਸਾਰੀ ਗੱਲ ਤੇ।
ਇਹ ਚੰਗੀ ਗੱਲ ਵੀ ਹੈਗੀ ਫਿਰ ਤੇ।
ਨਹੀਂ, ਚੰਗੀ ਗੱਲ ਆਪਣੇ ਆਪ ਦੇ ਵਿੱਚ
ਔਰ ਵੈਸੇ ਇਕੱਠੇ ਹੋਣ ਦੀ ਉਮੀਦ ਬਣਦੀ ਜੀ,
ਨਹੀਂ, ਇਹ ਇਕੱਠੇ ਹੋ ਗਏ ਨਾ। ਇਹ ਤਾਂ ਜਦੋਂ ਕਮੇਟੀ ਇੱਕ ਬਣ ਗਈ, ਉਹ ਤਾਂ ਇਹ ਪਹਿਲਾ ਸਟੈਪ ਹੈ ਇਕੱਠੇ ਕਰਨ ਦੇ ਵਿੱਚ, ਮੁੱਕ ਲਿਆ ਕੰਮ ਸਾਰਾ।
ਕਿਉਂਕਿ ਹੁਣ
ਇਹ ਜਿਹੜੀ ਇਹਨਾਂ ਦੀ ਇਹ ਤਾਂ ਕਹਿ ਰਹੇ ਸੀ ਨਾ ਵੀ ਸਾਡਾ ਅਸੀਂ ਤੇ ਉਹਨਾਂ ਸੁਖਬੀਰ ਬਾਦਲ ਰਿਜ਼ਾਈਨ ਕਰੇ ਤੇ ਮੁੜ ਕੇ ਅਸੀਂ ਇਕੱਠੇ ਹੋ ਜਾਈਏ, ਅਸੀਂ ਤਾਂ ਪਾਰ ਇਹ ਤਾਂ ਲਗਾਤਾਰ ਕਹਿੰਦੇ ਅਸੀਂ ਤਾਂ ਪਾਰਟੀ ਚੋਂ ਬਾਹਰ ਹੈ ਹੀ ਨਹੀਂ।
ਹੂੰ ਹੂੰ
ਇਹ ਤਾਂ ਸੁਖਬੀਰ ਬਾਦਲ ਦਾ ਅਸਤੀਫਾ ਮੰਗਦੇ ਸੀਗੇ। ਇਹਨਾਂ ਤਾਂ ਪਾਰਟੀ ਨੇ ਵੀ ਬਣਾਈ ਹੀ ਨਹੀਂ ਸੀ ਦਾਗੀ, ਆਪਣੇ ਜਿਹੜੇ ਬਾਗੀ ਸੀਗੇ ਇਹਨਾਂ ਨੇ ਫਾਰਮਲੀ ਪਾਰਟੀ ਨਹੀਂ ਬਣਾਈ, ਇਹ ਤਾਂ ਸੁਧਾਰਵਾਦੀ ਸੀਗੇ।
ਹੂੰ ਹੁਣ ਤੁਹਾਨੂੰ ਲੱਗਦਾ ਹੈ ਕਿ ਪੰਜ ਦਿਨ ਸਜ਼ਾ ਭੁਗਤਣ ਤੋਂ ਬਾਅਦ ਜਿਹੜੇ ਬਾਗੀ ਨੇ, ਹੁਣ ਤਾਂ ਚਲੋ ਵੀ ਦਾਗੀ ਹੋ ਗਏ ਨੇ, ਉਹ ਮੁੜ ਅਕਾਲੀ ਦਲ ਦੇ ਦਫ਼ਤਰ 'ਚ ਆ ਕੇ ਬੈਠਣ ਜੋਗੇ ਹੋ ਜਾਣਗੇ?
ਕਿ ਜਾਂ ਉਹਨਾਂ ਨੇ ਪਹਿਲੀ ਮੀਟਿੰਗ,
ਦੇਖੋ ਨਹੀਂ, ਜਿਹੜੀ ਜਿਹੜੀ ਕਮੇਟੀ ਬਣੀ ਹੈ ਉਹ ਤਾਂ ਇਹੀ ਕਹਿ ਰਹੀ ਹੈ ਵੀ ਦਰਵਾਜ਼ੇ ਮੁੜ ਕੇ ਖੁੱਲ੍ਹ ਗਏ ਇਹਨਾਂ ਦੇ, ਵਾਪਸ ਆ ਜਾਣਗੇ।
ਔਰ ਹੋ ਸਕਦਾ ਕਿ ਪਹਿਲੀ ਮੀਟਿੰਗ ਦੀ ਕਮੇਟੀ ਦੀ ਮੀਟਿੰਗ ਹੀ ਅਕਾਲੀ ਦਲ ਦਾ ਦਫ਼ਤਰ ਹੋਵੇ,
ਨਹੀਂ, ਉਹ ਤਾਂ ਉੱਥੇ ਹੀ ਹੋਏਗੀ। ਉਹ ਤਾਂ ਉਹ ਤਾਂ ਹੁਣ ਦਫ਼ਤਰ ਉਹਨਾਂ ਕੋਲ ਚਲਾ ਗਿਆ, ਉਹ ਤਾਂ ਦਫ਼ਤਰ ਕਮੇਟੀ ਕੋਲ ਜਾਏਗਾ ਹੁਣ।
ਉਹ ਦਫ਼ਤਰ ਕਮੇਟੀ ਕੋਲ ਜਾਏਗਾ।
ਹਾਂ,
ਅੱਛਾ, ਸਜ਼ਾ ਨੂੰ ਲੈ ਕੇ ਜੀ, ਸਜ਼ਾ ਜਿਹੜੀ ਵੀ ਉੱਥੋਂ ਅਕਾਲ ਤਖਤ ਸਾਹਿਬ ਤੋਂ ਦਿੱਤੀ ਜਾਂਦੀ ਹੈ, ਉਹ ਸਜ਼ਾ ਸਜ਼ਾ ਹੀ ਹੈ, ਚਾਹੇ ਛੋਟੀ ਚਾਹੇ ਵੱਡੀ,
ਤਨਖਾਹ ਤਨਖਾਹ ਹੀ ਹੈ ਜੀ।
ਤਨਖਾਹ ਤਨਖਾਹ ਹੀ ਹੈ,
ਹਾਂ, ਭਾਵੇਂ ਇੱਕ ਰੁਪਇਆ ਹੋਵੇ ਭਾਵੇਂ ਹਜ਼ਾਰ ਰੁਪਇਆ ਹੋਵੇ, ਉਹ ਤਾਂ ਤਨਖਾਹ ਹੀ ਹੈ, ਉਹ ਤਾਂ ਬਰਾਬਰ ਹੀ ਹੁੰਦੀ ਹੈ।
ਬਰਾਬਰ ਹੀ ਹੁੰਦੀ,
ਇਹ ਇੱਕ ਦਾਗ ਹੈ ਜਿਹੜਾ ਲੱਗ ਜਾਂਦਾ ਹੈ।
ਉਹ ਤੋਂ ਉੱਤਾ ਨਹੀਂ ਜਾ।
ਜਦੋਂ ਬੰਦੇ ਨੂੰ ਸਜ਼ਾ ਹੋ ਜਾਂਦੀ ਹੈ, ਭਾਵੇਂ ਛੇ ਮਹੀਨੇ ਹੋਵੇ ਭਾਵੇਂ ਛੇ ਸਾਲ ਹੋਵੇ, ਸਜ਼ਾ ਯਾਫਤਾ ਤਾਂ ਹੋ ਗਿਆ ਨਾ, ਉਹੀ ਗੱਲ ਇਹ ਹੈ। ਇਹ ਸਾਰੀ ਉਮਰ ਵਾਸਤੇ ਹੈ ਫਿਰ।
ਇਹ ਇਹ ਜਿਹੜੀ ਸਜ਼ਾ ਵਾ, ਇਹ ਤੋਂ ਬਰੀ ਨਹੀਂ ਹੋ ਸਕਦੇ।
ਇਹ ਤਾਂ ਹੁਣ ਪੰਥ ਨੇ ਬਰੀ ਕਰਨਾ, ਜੇ ਬਰੀ ਕਰੇ ਤਾਂ ਅਕਾਲ ਤਖਤ ਵੱਲੋਂ ਤਾਂ ਜਿਹੜੇ ਸਜ਼ਾ ਲੱਗਣੀ ਸੀ ਲੱਗ ਗਈ।
ਪੰਥ ਕਿਵੇਂ ਬਰੀ ਕਰ ਸਕਦਾ ਸੀ? ਵੋਟਾਂ ਦੇ ਰੂਪ 'ਚ ਜੀ।
ਇਹ ਪੰਥ ਦੀ ਜੇ ਸੇਵਾ ਕਰਨਗੇ ਤੇ ਫਿਰ ਦੇਖੋ ਪੰਥ ਦਾ ਬਖਸ਼ਣਹਾਰ ਹੈ ਅਲਟੀਮੇਟਲੀ।
ਪਹਿਲਾਂ ਬਖਸ਼ਿਆ ਪੰਥ ਨੇ।
ਨਹੀਂ, ਪੰਥ ਜਦੋਂ ਬਖਸ਼ਣਹਾਰ ਹੈ ਤੇ ਪੰਥ ਦੇ ਕੋਲੇ ਜਾਣ, ਗਲ 'ਚ ਪੱਲਾ ਪਾ ਕੇ ਸੇਵਾ ਕਰਨ ਤੇ ਪੰਥ ਸ਼ਾਇਦ ਬਖਸ਼ ਇਹਨਾਂ ਨੂੰ ਬਖਸ਼ ਦੇਵੇ। ਅਕਾਲੀ ਦਲ ਦਾ ਕੰਮ ਸਿਰਫ ਤੇ ਸਿਰਫ ਸਰਕਾਰਾਂ ਬਣਾਉਣਾ ਨਹੀਂ ਸੀਗਾ ਜੀ।
ਅੱਛਾ ਜੀ,
ਇਹਨਾਂ ਨੇ ਇਹ ਕੀਤੀ, ਇਹਨਾਂ ਗਲਤੀ ਕੀਤੀ ਕਿ ਇਹਨਾਂ ਨੇ ਪਾਰਟੀ ਨੂੰ ਸਿਰਫ ਤੇ ਸਿਰਫ ਸਰਕਾਰ ਬਣਾਉਣ ਵਾਲੇ ਪਾਸੇ ਲਾਤਾ ਵੀ ਇਹ ਇਸ ਪਾਸੇ ਘੁੰਮਣ ਲੱਗ ਪਈ ਸਿਆਸਤ ਇਹਨਾਂ ਦੇ ਕਿ ਅਸੀਂ ਇਲੈਕਸ਼ਨ ਕਿਵੇਂ ਜਿੱਤਣੀ ਹੈ, ਸਰਕਾਰਾਂ ਕਿਵੇਂ ਬਣਾਉਣੀਆਂ, ਤੇ ਜਿਹੜੇ ਬਾਕੀ ਇਹਨਾਂ ਦੇ ਤਰਜਮਾਨੀ ਕਰਨ ਦੇ ਸਿੱਖ ਮਸਲਿਆਂ ਦੇ ਕੰਮ ਸੀ ਉਹ ਛੱਡਤੇ ਸੀਗੇ। ਉਹਦੇ ਵਿੱਚ ਇਹ ਆਪਣੇ ਆਪ ਨੂੰ ਖਤਮ ਕਰ ਗਏ।
ਮਤਲਬ ਸੱਤਾ ਦੀ ਖਾਤਰ ਉਸੇ ਅਪਰੋਚ ਦੇ ਨਾਲ ਡੇਰੇ ਵਾਲੇ ਦੀਆਂ ਵੋਟਾਂ ਲੈਣੀਆਂ, ਮਾਫ ਕਰਨਾ, ਮਾਫੀ ਦੇਣੀ, ਡੀਜੀਪੀ ਲਾਉਣਾ, ਇੱਕ ਡੀਜੀਪੀ ਦੀ ਘਰ ਵਾਲੇ ਟਿਕਟ ਦੇਣੀ।
ਇਸ ਹਾਂ, ਸਾਰੇ ਉਹਦੇ ਵਿੱਚੋਂ ਚੱਲਦੀ ਹੈ। ਤੁਸੀਂ ਇਹ ਗੱਲ ਭੁੱਲ ਜਾਂਦੇ ਹੈ ਕਿੰਨੀਆਂ ਰਵਾਇਤਾਂ ਤੋੜੀਆਂ ਇਹਨਾਂ ਨੇ, ਜਿਹੜੀਆਂ ਆਪਾਂ ਕਦੇ ਗੱਲ ਕਰਦੇ ਨਹੀਂ ਗੇ। ਅੰਮ੍ਰਿਤਸਰ ਦੇ ਵਿੱਚ ਹਮੇਸ਼ਾ ਸਿੱਖ ਡੀ ਸੀ ਲੱਗਦਾ ਸੀਗਾ, ਉਹ ਅੰਮ੍ਰਿਤਸਰ 'ਚ ਡੀ ਸੀ ਸਿੱਖ ਲੱਗਦਾ ਸੀ।
ਹਾਂਜੀ ਜੀ
ਉਹ ਐਸ ਜੀ ਪੀ ਸੀ ਦਰਬਾਰ ਸਾਹਿਬ ਕਰਕੇ ਸੀ। ਐਸ ਜੀ ਪੀ ਸੀ ਦੀ ਜਿਹੜੀ ਮੀਟਿੰਗ ਹੈ ਪਹਿਲੀ, ਉਹ ਡੀ ਸੀ ਪ੍ਰੈਜ਼ਾਈਡ ਕਰਦਾ, ਸਿੱਖ ਤਾਂ ਪ੍ਰੈਜ਼ਾਈਡ ਕਰਦਾ।
ਜੀ।
ਇਹਨਾਂ ਨੇ ਰਵਾਇਤ ਤੋੜੀ। ਉਹ ਹੁਣ ਤੁਸੀਂ ਸੋਚ ਸਕਦੇ ਹੋ ਵੀ ਅਕਾਲੀ ਦਲ ਦੀ ਸਰਕਾਰ ਹੋਵੇ ਤੇ ਉਹ ਰਵਾਇਤ ਜਿਹੜੀ ਕਦੇ ਕਾਂਗਰਸ ਨੇ ਨਹੀਂ ਸੀ ਤੋੜੀ, ਉਹ ਇਹਨਾਂ ਨੇ ਤੋੜੀ ਹੋਵੇ। ਇਹੋ ਜਿਹੇ ਕੰਮ ਤਾਂ ਬੜੇ ਕੀਤੇ ਨਾ ਇਹਨਾਂ ਨੇ। ਸੋ ਉਹ ਸਾਰੇ ਇਸੇ ਪਰਪਸ ਨਾਲ ਸੀ ਕਿ ਵੋਟਾਂ ਕਿਵੇਂ ਲੈਣੀ ਹੈ। ਜੋ ਤੁਹਾਡੇ ਸਿੰਗਲ ਪਰਪਸ ਹੀ ਵੋਟਾਂ ਵਾਲਾ ਰਹਿ ਗਿਆ, ਤੁਸੀਂ ਪਾਰਟੀ ਦੂਜੇ ਪਾਸੇ ਲੈ ਗਏ।
ਅਕਾਲੀ ਦਲ ਹੈ ਸੈਕੂਲਰ ਹੈ, ਪਰ ਜ਼ਿਆਦਾ ਰਾਸ਼ਟਰਵਾਦੀ ਬਣਨ ਦੇ ਚੱਕਰ ਦੇ ਵਿੱਚ।
ਨਹੀਂ, ਰਾਸ਼ਟਰਵਾਦੀ ਬਣੋ ਯਾਰ। ਇੱਕ ਪਾਸੇ ਕਹਿੰਦੇ ਆ ਵੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਵਾਸਤੇ ਅਸੀਂ ਦਿੱਤੀਆਂ, ਰਾਸ਼ਟਰਵਾਦੀ ਸੀ ਤਾਂ ਹੀ ਦਿੱਤੀਆਂ ਨਾ।
ਜੀ ਬਿਲਕੁਲ।
ਤਿਰੰਗੇ ਵਾਸਤੇ ਸਭ ਤੋਂ ਜ਼ਿਆਦਾ ਖੂਨ ਤੁਸੀਂ ਦੇ ਰਹੇ ਹੈ, ਹਾਂਜੀ।
ਹੂੰ
ਫਿਰ ਐਂਟੀ ਨੈਸ਼ਨਲ ਵੀ ਤੁਹਾਨੂੰ ਕਿਹਾ ਜਾ ਰਿਹਾ।
ਅੱਛਾ, ਜੇ ਉੱਥੇ ਕੋਈ ਗੈਰ ਸਿੱਖ ਲਾਗੀ ਵੀ ਜਾਵੇ ਡੀਸੀ, ਤੇ ਉਹਦੇ ਨਾਲ ਕੀ ਇਸ਼ੂ ਖੜਾ ਹੁੰਦਾ ਜੀ?
ਦਰਬਾਰ ਸਾਹਿਬ ਦੇ ਵਿੱਚ ਲਗਾਤਾਰ ਉੱਥੇ ਆਉਣਾ ਜਾਣਾ ਪੈਂਦਾ ਸੀਗਾ।
ਨੰਬਰ ਦੋ, ਜਿਹੜੀ ਜਨਰਲ ਇਲੈਕਸ਼ਨ ਤੋਂ ਬਾਅਦ ਪਹਿਲੀ ਮੀਟਿੰਗ ਹੁੰਦੀ ਹੈ, ਉਹ ਡੀਸੀ ਕਨਵੀਨ ਕਰਦਾ ਤੇ ਉਹ ਮੀਟਿੰਗ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੁੰਦੀ ਹੈ। ਉਹਦੇ ਵਾਸਤੇ ਸਿੱਖ ਡੀਸੀ ਦਾ ਆਉਣਾ ਜ਼ਰੂਰੀ ਹੁੰਦਾ ਸੀਗਾ। ਹੁਣ ਜਦੋਂ ਇਹਨਾਂ ਨੇ ਇਹ ਰਵਾਇਤ ਤੋੜੀ, ਉਸ ਤੋਂ ਬਾਅਦ ਵੀਹ ਸੌ ਗਿਆਰਾਂ ਦੇ ਜਦੋਂ ਆਪਣੀ ਹੋਈ ਇਲੈਕਸ਼ਨ, ਉਸ ਤੋਂ ਬਾਅਦ ਡੀਸੀ ਨੂੰ ਛੁੱਟੀ ਭੇਜਿਆ ਗਿਆ ਅੰਮ੍ਰਿਤਸਰ ਦੇ ਨੂੰ, ਨਾਨ ਸਿੱਖ ਸੀ। ਉਹਦੀ ਥਾਂ ਤੇ ਤਰਨਤਾਰਨ ਵਾਲਾ ਡੀਸੀ ਸਿੱਖ ਸੀਗਾ, ਉਹਨੂੰ ਅਫੀਸ਼ੀਅਲ ਚਾਰਜ ਦਿੱਤਾ ਗਿਆ, ਉਹਨੇ ਆ ਕੇ ਪ੍ਰੈਜ਼ਾਈਡ ਕੀਤੀ ਸੀ ਮੀਟਿੰਗ। ਇਸ ਕਰਕੇ ਹੁੰਦਾ
ਮਤਲਬ ਅਕਾਲੀ ਦਲ ਨੇ ਪਰਵਾਹ ਨਹੀਂ ਕੀਤੀ।
ਨਹੀਂ ਕੀਤੀ ਜੀ। ਹੁਣ ਇਹ ਜਿਹੜੀਆਂ ਬੇਸਿਕ ਗੱਲਾਂ ਹੈ ਇਹਨਾਂ ਦੀ, ਜੇ ਇਹ ਵੀ ਤੁਸੀਂ ਪਰਵਾਹ ਨਹੀਂ ਕਰੋਗੇ ਤੇ ਫਿਰ ਠੀਕ ਹੈ, ਫਿਰ ਪੰਥ ਨੇ ਫਿਰ ਫੈਸਲਾ ਕਰ ਲਿਆ ਭਈ ਇਹਨਾਂ ਨੂੰ ਪਾਸੇ ਕਰ ਦਈਏ।
ਔਰ ਮਤਲਬ ਸਮੀਰ ਸੈਣੀ ਨੂੰ ਡੀਜੀਪੀ ਲਾਉਣਾ ਜਾਂ ਮੁਹੰਮਦ ਇਜ਼ਹਾਰ ਆਲਮ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਉਣਾ ਜਾਂ ਉਹਦੀ ਘਰ ਵਾਲੀ ਨੂੰ ਟਿਕਟ ਦੇਣੀ।
ਨਹੀਂ, ਅੱਜ ਇਹ ਇਹ ਅੱਜ ਤਾਂ ਗੱਲਾਂ ਸਟੇਜ ਤੋਂ ਹੋ ਗਈ ਹੈ ਨਾ ਇਹ, ਬਈ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਨੂੰ ਮਾਰਿਆ, ਪੱਚੀ ਹਜ਼ਾਰ ਬੰਦਾ ਮਾਰਿਆ, ਤਾਂ ਤੁਸੀਂ ਇਹ ਕੀਤਾ ਕੀ ਹੈ ਫਿਰ? ਇਹ ਤਾਂ ਸਵਾਲ ਪੁੱਛਿਆ ਗਿਆ ਅੱਜ ਉਹਨਾਂ ਨੂੰ।
ਹੁਣ ਜਿਵੇਂ ਸਾਰੀ ਦੀ ਸਾਰੀ ਜਿਹੜੀ ਲੀਡਰਸ਼ਿਪ ਆ ਅਕਾਲੀ ਦਲ ਦੀ ਦਾਗੀ ਹੋ ਚੁੱਕੀ ਆ ਜੀ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਜਿਵੇਂ ਵਰਲਡ ਲੈਵਲ ਤੇ ਵੀ ਸਿੱਖਾਂ ਦੇ ਹਮਲੇ ਹੋ ਰਹੇ ਨੇ, ਇੰਡੀਆ ਦੇ ਵਿੱਚ ਜਹਾਜ਼ ਤੇ ਤੁਸੀਂ ਕਿਰਪਾਨ ਪਾ ਕੇ ਨਹੀਂ ਛੋਟੀ ਚੜ੍ਹ ਸਕਦੇ, ਦਿੱਲੀ ਮੈਟਰੋ 'ਚ ਨਹੀਂ ਚੜ੍ਹ ਸਕਦੇ ਹੈਗੇ, ਅਜਿਹੀ ਸਥਿਤੀ ਦੇ ਵਿੱਚ ਪੰਥਕ ਮੁੱਦਿਆਂ ਦੀ ਜਾਂ ਪੰਥਕ ਹਿੱਤਾਂ ਦੀ ਗੱਲ ਕਰਨ ਵਾਲਾ ਕੌਣ ਰਹਿ ਗਿਆ?
ਅਕਾਲੀ ਦਲ ਹੀ ਕਰੇਗਾ, ਤਦੇ ਰਿਵਾਈਵਲ ਦੀ ਗੱਲ ਕੀਤੀ ਜਾਂਦੀ ਹੈ ਵੀ ਇੱਕ ਤਕੜਾ ਅਕਾਲੀ ਦਲ ਬਹੁਤ ਜ਼ਰੂਰੀ ਹੈ। ਜਿਹੜੀ ਵੀ ਜਿਹੜੀ ਵੀ ਮਾਈਨੋਰਿਟੀਜ਼ ਹੁੰਦੀਆਂ, ਦੇਖੋ ਮੁਸਲਮਾਨਾਂ ਨੇ ਕੰਪਰੋਮਾਈਜ਼ ਕਰ ਲਿਆ, ਵੀਹ ਕਰੋੜ ਦੀ ਆਬਾਦੀ ਹੋਵੇ ਕੰਪਰੋਮਾਈਜ਼ ਕਰਕੇ ਦੱਬ ਗਏ। ਸਿੱਖ ਨਹੀਂ ਦਬੇ ਨਾ ਹੁਣ ਤੱਕ, ਥੋੜ੍ਹੀ ਜਿਹੀ ਪਾਪੂਲੇਸ਼ਨ ਹੈ, ਲੇਕਿਨ ਇਹਨਾਂ ਦੀ ਤਰਜਮਾਨ ਪਾਰਟੀ ਚਾਹੀਦੀ ਹੈ। ਇਹਨਾਂ ਗੱਲ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਟਕਰਾਅ ਲਗਾਤਾਰ ਆਉਂਦਾ। ਅੱਗੇ ਅਕਾਲੀ ਦਲ ਤੇ ਐਸਜੀਪੀਸੀ ਇਹ ਇਸ਼ੂਜ਼ ਬਹੁਤ ਫੋਰਸਫੁਲੀ ਟੇਕ ਅਪ ਕਰਦੇ ਸੀ। ਈਵਨ ਫਾਰਨ ਕੰਟਰੀਜ਼ ਦੇ ਵਿੱਚ ਜਦੋਂ ਕੋਈ ਇਸ਼ੂ ਆਉਂਦਾ ਸੀਗਾ, ਇਹ ਟੇਕ ਅਪ ਕਰਦੇ ਸੀ। ਹੁਣ ਤਾਂ ਇਹਨਾਂ ਨੂੰ ਇਹ ਸਰਕਾਰ ਟਾਈਮ ਹੀ ਨਹੀਂ ਦਿੰਦੀ, ਜਿਨ੍ਹਾਂ ਨਾਲ ਨੌ ਮਾਸ ਦਾ ਰਿਸ਼ਤਾ ਰਿਹਾ, ਇਹ ਇਹ ਇੱਥੇ ਤੱਕ ਗਿਰ ਗਏ ਸੀ। ਇਸ ਕਰਕੇ ਨਵੀਂ ਪਾਰਟੀ, ਜਦੋਂ ਮੈਂ ਕਹਿੰਦਾ ਨਾ ਕਿ ਅਕਾਲੀ ਦਲ ਦੀ ਰਿਵਾਈਵਲ ਬਹੁਤ ਜ਼ਰੂਰੀ ਹੈ, ਤਕੜੇ ਅਕਾਲੀ ਦਲ ਦੀ, ਉਹ ਸਿਰਫ ਵੋਟਾਂ ਵੋਟਾਂ ਵਾਸਤੇ ਨਹੀਂ, ਇਲੈਕਸ਼ਨ ਜਿੱਤਣ ਵਾਸਤੇ ਨਹੀਂ, ਸਿੱਖਾਂ ਦੀ ਤਰਜਮਾਨ ਪਾਰਟੀ ਤਕੜੀ ਹੋਣੀ ਬਹੁਤ ਜ਼ਰੂਰੀ।
ਤੁਹਾਨੂੰ ਕੋਈ ਲੱਗਦਾ ਕਿ ਦਾਗੀਆਂ ਤੋਂ ਇਲਾਵਾ ਇੱਦਾਂ ਦਾ ਪੰਥ ਦੇ ਵਿੱਚ ਕੋਈ ਚਿਹਰਾ ਹੈਗਾ ਜਿਹੜਾ ਇਹਨਾਂ ਮੁੱਦਿਆਂ ਤੇ ਖੁੱਲ੍ਹ ਕੇ ਧੜੱਲੇ ਨਾਲ, ਜਿਗਰੇ ਨਾਲ ਗੱਲ ਕਰ ਸਕਦਾ ਹੋਵੇ?
ਨਹੀਂ, ਅਮਰਜ ਹੋ ਜਾਏਗਾ। ਇੱਕ ਥੋੜ੍ਹੀ ਜਦੋਂ ਸਪੇਸ ਬਣ ਜਾਂਦੀ ਹੈ ਨਾ, ਵੈਕਿਊਮ ਨਹੀਂ ਕਦੇ ਰਹਿੰਦਾ। ਹੁਣ ਵੈਕਿਊਮ ਇੱਕਦਮ ਆਏਗਾ, ਵੈਕਿਊਮ ਦੇ ਵਿੱਚ ਕੌਣ ਇਮਰਜ ਹੁੰਦਾ, ਇਹ ਗੱਲ ਦੇਖਣ ਲਈ ਆ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
Thank you.
ਫਿਲਹਾਲ ਜੋ ਅੱਜ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਫੈਸਲਾ ਸੁਣਾਇਆ ਗਿਆ, ਉਸ ਤੇ ਅਸੀਂ ਚਰਚਾ ਕੀਤੀ ਹੈ ਤੇ ਲਾਜ਼ਮੀ ਤੌਰ ਤੇ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਅਗਰ ਜਿਹੜੀ ਸਜ਼ਾ ਦਿੱਤੀ ਗਈ, ਤਨਖਾਹੀਆ ਕਰਾਰ ਦਿੱਤੇ ਗਏ ਨੇ, ਉਹ ਵਾਕਈ ਇਤਿਹਾਸਕ ਫੈਸਲਾ। ਔਰ ਕਿਉਂਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅਜਿਹਾ ਕੁਝ ਵਾਪਰਿਆ ਹੈਗਾ, ਜਿਹਦੇ ਨਾਲ ਪੰਥ ਦਾ ਨੁਕਸਾਨ ਹੈ। ਤੇ ਉਹਦੇ ਚੱਲਦਿਆਂ ਹੀ ਇਹ ਜਿਹੜਾ ਫੈਸਲਾ ਵਾ ਮੱਦੇਨਜ਼ਰ ਦੇਖਿਆ ਜਾ ਰਿਹਾ ਹੈ ਕਿ ਇਤਿਹਾਸਕ ਵੀ ਤੇ ਵੱਡਾ ਵੀ, ਤੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੀ ਸਿਆਸਤ ਕਿਸ ਕਰਵਟ ਬੈਠਦੀ ਆ, ਇਹ ਸਮਾਂ ਹੀ ਤੈਅ ਕਰੇਗਾ। ਫਿਲਹਾਲ ਸਾਨੂੰ ਦਿਓ ਆਗਿਆ, ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।